New Zealand ਦਾ ਸਭ ਤੋਂ ਵੱਡਾ, ਜੇ ਆਪਾਂ ਕਹਿ ਸਕਦੇ ਹਾਂ, ਖੇਡ ਮੇਲਾ ਮਹਾਕੁੰਭ ਕਬੱਡੀ ਦਾ, ਉਹ Takanini ਗੁਰਦੁਆਰਾ ਸਾਹਿਬ ਦੇ ਵਿੱਚ ਅੱਠ ਦਸੰਬਰ ਦਿਨ ਐਤਵਾਰ ਨੂੰ ਹੋਏਗਾ। ਪਰ ਇਸ ਵਾਰ ਲੋਕਾਂ ਦੀ ਡਿਮਾਂਡ ਸਭ ਤੋਂ ਵੱਡੀ ਪਾਰਕਿੰਗ ਨੂੰ ਲੈ ਕੇ ਜੀ। ਪਾਰਕਿੰਗ ਤੁਸੀਂ ਪ੍ਰਬੰਧ ਪਿਛਲੇ ਸਾਲ ਵੀ ਵੱਡੇ ਪੱਧਰ ਤੇ ਕੀਤੇ, ਇਸ ਸਾਲ ਵੀ ਮੇਰੇ ਖਿਆਲ ਤੁਹਾਡੀ ਟੀਮ ਨੇ ਵੱਡੇ ਪੱਧਰ ਤੇ ਕੀਤੇ ਨੇ, ਤੇ ਪਰ ਮੈਨੂੰ ਲੱਗਦਾ ਕਿ ਪਾਰਕਿੰਗ ਇਸ ਵਾਰ ਫਿਰ ਤੁਹਾਡੇ ਕੋਲ ਘੱਟ ਜਾਣੀ ਜੀ।
ਜਦੋਂ ਕੋਈ ਵੱਡਾ ਇਵੈਂਟ ਹੁੰਦਾ, ਉਹ ਆਉਣੀ ਆਉਣੀ ਹੈ ਪ੍ਰੋਬਲਮ।
ਜੀ
ਇਸ ਕਰਕੇ ਅਸੀਂ ਆਪਣੀ ਸਾਰੀ ਹੀ ਕਮਿਊਨਿਟੀ ਨੂੰ ਇਹ ਰਿਕੁਐਸਟ ਕਰਨਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਦੇ ਥਰੂ ਕਿ ਪਹਿਲੀ ਤਾਂ ਗੱਲ ਇਹ ਕਿ ਆਪਾਂ ਇੱਕ ਇੱਕ ਗੱਡੀ ਜਿਹੜੀ ਹੈ, ਕਈ ਵਾਰ ਬਹੁਤੇ ਪਰਿਵਾਰ ਆਪਾਂ ਇੱਦਾਂ ਪੰਜ ਜੀ ਪੰਜ ਕਾਰਾਂ ਲੈ ਕੇ ਆਉਂਦੇ ਵੀ ਜੇ ਆਪਾਂ ਉਹਨੂੰ ਇੱਕ ਕਰ ਦਈਏ ਉਸ ਦਿਨ, ਤਾਂ ਸਮਝ ਲਓ ਚਾਰ ਗੱਡੀਆਂ ਦੀ ਪਾਰਕਿੰਗ ਤੁਸੀਂ ਕਿਸੇ ਹੋਰ ਲਈ ਛੱਡ ਦਿੱਤੀ।
ਬਿਲਕੁਲ ਜੀ।
ਰੇਡੀਓ SadeAala ਦੀ ਟੀਮ ਦੇ ਨਾਲ ਪਿਛਲੇ ਦੋ ਮਹੀਨੇ ਤੋਂ ਲਗਾਤਾਰ ਇਹਦਾ ਪ੍ਰਬੰਧ ਕਰਨ ਵਾਸਤੇ ਕੌਂਸਲ ਦੇ ਨਾਲ ਲੱਗੇ ਹੋਏ ਆ ਕਿ ਜਿਹੜੀ ਸੰਸਥਾ ਦੀ ਪੰਜ ਏਕੜ ਜ਼ਮੀਨ ਇੱਥੇ ਨਾਲ ਹੀ ਲਈ ਹੋਈ ਹੈ ਕਿ ਉਹਨੂੰ ਕਨਵਰਟ ਕਰਕੇ ਜਿਹੜਾ ਆ ਉਹਨੂੰ ਕਾਰ ਪਾਰਕ ਦੇ ਵਿੱਚ ਬਦਲੀਏ।
ਜੀ ਜੀ। ਪਿਛਲੀ ਵਾਰ ਜਿਹੜੇ ਆਪਣੇ ਟਰਾਲੇ ਤੁਸੀਂ ਲਾਏ ਸੀ ਜੀ, ਟਰਾਲਿਆਂ ਦੇ ਉੱਪਰ ਵੀ ਸੰਗਤ ਬਹਿ ਗਈ ਸੀਗੀ, ਸਾਈਡ ਤੇ ਵੀ ਸੰਗਤ ਸੀਗੀ, ਪਰ ਫਿਰ ਵੀ ਕਾਫੀ ਸੰਗਤ ਜਿਹੜੀ ਸੀ ਉਹ ਵਾਂਝੀ ਰਹਿ ਗਈ
ਇਸ ਸਾਲ ਅਸੀਂ ਜਿੱਥੇ ਐਕਸਟਰਾ ਦੋ ਤੋਂ ਤਿੰਨ ਹਜ਼ਾਰ ਸੀਟ ਜਿਹੜੀ ਹੈ ਉਹ ਹੋਰ ਅਰੇਂਜ ਕੀਤੀ ਹੈ।
ਜੀ। ਮਤਲਬ ਪਿਛਲੇ ਸਾਲ ਨਾਲੋਂ ਇਸ ਸਾਲ ਤੁਸੀਂ ਤਿੰਨ ਹਜ਼ਾਰ ਸੀਟ ਹੋਰ ਅਰੇਂਜ ਕਰ
ਹਾਂਜੀ, ਪਲੱਸ ਉਸ ਤੋਂ ਬਾਅਦ 'ਚ ਅਸੀਂ ਇਹ ਵੀ ਕੀਤਾ ਕਿ ਅਸੀਂ ਪਰਲਾ ਜਿਹੜਾ ਸਾਡਾ ਸੌਕਰ ਵੱਲ ਨੂੰ ਜਿਹੜੀ ਸਾਡੀ ਫੈਂਸ ਹੈ, ਉਹ ਸਾਰੀ ਜਿਹੜੀ ਉਹ ਰਿਮੂਵ ਕਰ ਦਈਏ ਉਸ ਦਿਨ ਤੇ, ਤਾਂ ਕਿ ਜਿੰਨੀ ਵੀ ਸੌਕਰ ਦੀ ਫੀਲਡ ਹੈ ਉੱਧਰ ਵੀ ਬਹਿ ਕੇ ਸਾਰਿਆਂ ਨੇ ਦੇਖਣਾ ਹੋਵੇ ਤਾਂ ਉਹ ਜਿਹੜਾ ਆਪਾਂ ਉਸ ਦਿਨ ਕਿਸੇ ਨੂੰ ਨਿਰਾਸ਼ ਨਾ ਕਰੀਏ।
ਜੀ। ਜੀ। ਦੋ ਹਜ਼ਾਰ ਚੌਵੀ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ ਮਹਾਕੁੰਭ ਕਬੱਡੀ ਦਾ। ਟੀਮਾਂ ਦੀ ਜਿਹੜੀ ਚੋਣ ਹੈ, ਛੇ ਟੀਮਾਂ ਆ ਰਹੀਆਂ ਜੀ, ਉਹਨਾਂ ਦੀ ਚੋਣ ਕਿਵੇਂ ਕੀਤੀ ਹੈ ਤੁਹਾਡੀ ਫੈਡਰੇਸ਼ਨ ਨੇ?
ਜਿਹੜੀ ਇਹ ਚੋਣ ਆ, ਇਹ ਚੋਣ ਕਰਨ ਦੇ ਵਿੱਚ ਕਬੱਡੀ ਫੈਡਰੇਸ਼ਨ ਆਫ New Zealand ਦੇ ਤਕਰੀਬਨ ਸਾਰੇ ਹੀ ਜਿਹੜੇ ਮੈਂਬਰ ਆ ਤੇ ਨਾਲ ਹਾਂਜੀ ਸਾਡੀ ਯੂਥ ਟੀਮ ਆ ਇੱਥੇ ਵਾਲੀ ਸੁਸਾਇਟੀ ਦੇ ਵਿੱਚ ਜਿਹੜਾ ਆਪਣਾ ਸਪੋਰਟਸ ਕੰਪਲੈਕਸ ਵਾਲੇ ਆ, ਤੇ ਉਹਨਾਂ ਸਾਰਿਆਂ ਨੇ ਆਪਣੇ ਸਾਰਿਆਂ ਦਾ ਇੱਕ ਦੂਜੇ ਨਾਲ ਰਾਬਤਾ ਕਰਕੇ ਸਾਰਿਆਂ ਨੇ ਚੋਣ ਕੀਤੀ।
ਪ੍ਰਬੰਧਕ ਹੈ ਜੀ। ਜੀ। ਭਾਜੀ, ਮੈਨੂੰ ਲੱਗਦਾ ਕਿ ਐਡਾ ਵੱਡਾ ਮਹਾਕੁੰਭ ਆਪਾਂ Punjab 'ਚ ਵੀ ਜੇ ਉਲੀਕਦੇ ਹਾਂ, ਸਾਨੂੰ ਤਕਰੀਬਨ ਸਾਲ ਕੁ ਲੱਗ ਜਾਂਦਾ ਤਿਆਰੀਆਂ ਦੇ ਲਈ, ਤੇ ਇੱਥੇ ਤਾਂ ਆਪਣੇ ਕੋਲ ਵਕਤ ਹੀ ਨਹੀਂ ਹੁੰਦਾ ਜੀ।
ਜੀ।
ਤੁਸੀਂ ਫਿਰ ਵੀ ਉਹ ਸੁਪਨੇ ਨੂੰ ਸਾਕਾਰ ਕਰਨ ਤੇ ਹਰ ਸਾਲ ਕੋਈ ਨਾ ਕੋਈ ਉਪਰਾਲਾ ਕਰਦੇ ਹੋ।
ਜਦੋਂ ਕਹਿੰਦੇ ਹੁੰਦੇ ਆ ਵੀ ਸਾਰੇ ਭਰਾ ਇਕੱਠੇ ਆ, ਸੰਗਤ ਦਾ ਸਹਿਯੋਗ ਆ ਤੇ ਕੁਝ ਵੀ ਮੁਸ਼ਕਲ ਨਹੀਂ ਰਹਿੰਦਾ।
ਸਹਿਯੋਗ ਜੀ। ਤੇ ਭਾਜੀ ਇੱਕ ਪਲੇਅਰ ਹੈ ਜੀ, ਉਹ ਮੈਂ ਤੁਹਾਡੇ ਮੂੰਹ ਤੋਂ ਉਹਦਾ ਨਾਂ ਸੁਣਨਾ ਚਾਹਾਂਗਾ, ਉਹ ਅਮਰੀਕਾ ਦੀ ਟੀਮ 'ਚ ਖੇਡਦਾ।
ਤੇ
ਉਹ ਪਿਛਲੇ ਵਾਰ ਵੀ ਮੈਂ ਕਿਹਾ ਉਹਦੇ ਨਾਲ ਗੱਲ ਚੱਲਦੀ ਸੀ ਆਪਣੇ, ਮਿਸ ਹੋ ਗਿਆ, ਉਹ ਬੋਰਨ ਵੀ ਅਮਰੀਕਾ ਦਾ, ਉਹ ਉਹ ਪਿੱਛੇ ਹਲਕੀ ਜੀ।
ਹਾਂਜੀ, ਜੈਰੋ ਜੈਰੋ ਚਵੇਜ਼ ਦੀ ਗੱਲ ਕਰ ਰਹੇ।
ਹਾਂਜੀ ਹਾਂਜੀ, ਉਹ ਫਿਰ ਇਸ ਵਾਰੀ ਸ਼ਿੰਗਾਰ ਬਣੂਗਾ ਇਹਨਾਂ ਗਰਾਊਂਡਾਂ ਦਾ?
ਹਾਂਜੀ ਹਾਂਜੀ, ਬਿਲਕੁਲ ਬਣੂਗਾ।
ਬਿਲਕੁਲ ਆ ਰਿਹਾ ਜੀ ਪਲੇਅਰ ਨੂੰ।
ਹਾਂਜੀ, ਆ ਰਿਹਾ ਜੀ।
ਜਿੱਥੇ ਵੀ ਗਏ Punjabi ਨਾਲ ਲੈ ਗਏ ਕਬੱਡੀ ਨੂੰ, ਜੁਗਾ ਜੁਗਾ ਤੋਂ ਕਰਨ Punjabi ਪਿਆਰ ਕਬੱਡੀ ਨੂੰ। ਦੋਸਤੋ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਦੋਸਤ ਲਾਡੀ ਸਿੰਘ ਪਟਿਆਲਾ ਫਰੋਮ ਰੇਡੀਓ SadeAala। ਤੇ New Zealand ਦਾ ਸਭ ਤੋਂ ਵੱਡਾ, ਜੇ ਆਪਾਂ ਕਹਿ ਸਕਦੇ ਹਾਂ, ਖੇਡ ਮੇਲਾ ਮਹਾਕੁੰਭ ਕਬੱਡੀ ਦਾ, ਉਹ Takanini ਗੁਰਦੁਆਰਾ ਸਾਹਿਬ ਦੇ ਵਿੱਚ ਅੱਠ ਦਸੰਬਰ ਦਿਨ ਐਤਵਾਰ ਨੂੰ ਹੋਏਗਾ। ਤਿਆਰੀਆਂ ਬਹੁਤ ਵੱਡੇ ਪੱਧਰ ਤੇ ਨੇ ਤੇ ਉਹਦੇ ਪ੍ਰਮੁੱਖ ਮੁੱਖ ਸੇਵਾਦਾਰ, ਜੇ ਆਪਾਂ ਇਸ ਪੂਰੇ ਪ੍ਰੋਗਰਾਮ ਦੀ ਰੂਪਰੇਖਾ ਨੂੰ ਦੇਖਦੇ ਹਾਂ, ਪਿਛਲੇ ਸਾਲ ਵੀ ਦੇਖਿਆ ਤੁਸੀਂ ਤੇ ਨੈਕਸਟ ਲੈਵਲ ਸੀ, ਇਸ ਵਾਰ ਫਿਰ ਨੈਕਸਟ ਲੈਵਲ ਹੋਣ ਵਾਲਾ। ਟੀਮਾਂ ਵੀ ਵੱਡੇ ਪੱਧਰ ਤੇ ਪਹੁੰਚ ਰਹੀਆਂ। ਤਮਾਮ ਜਿਹੜੀ ਜਾਣਕਾਰੀ ਉਹ ਸਾਡੇ ਨਾਲ ਸਾਡੇ ਬਹੁਤ ਰਿਸਪੈਕਟਡ New Zealand ਦੀ ਆਪਾਂ ਕਹਿ ਸਕਦੇ ਹਾਂ ਪੰਜਾਬੀਆਂ ਦੀ ਤੇ ਖਾਸ ਕਰਕੇ ਸਿੱਖਾਂ ਦੀ ਆਵਾਜ਼ ਬਣ ਕੇ ਇੱਕ ਚਿਹਰਾ ਬੜੇ ਲੰਮੇ ਸਮੇਂ ਤੋਂ New Zealand ਦੀ ਸਰਜ਼ਮੀਨ ਦੇ ਉੱਤੇ ਸੇਵਾ ਨਿਭਾ ਰਿਹਾ ਸਰਦਾਰ ਦਲਜੀਤ ਸਿੰਘ ਵਿਰਕ, ਉਹ ਸਾਡੇ ਨਾਲ ਨੇ। ਤਮਾਮ ਜਾਣਕਾਰੀ ਸਾਡੇ ਨਾਲ ਇਸ ਬਾਰੇ ਦੱਸਣਗੇ, ਖੇਡ ਮੇਲੇ ਬਾਰੇ ਔਰ ਕਬੱਡੀ ਦਾ ਵਰਲਡ ਕੱਪ ਦੇ ਬਾਰੇ। ਭਾਈ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ radiosadeaala ਦੀ ਪੂਰੀ ਟੀਮ ਵੱਲੋਂ
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਡੀ ਵੀਰ, thank you. Sorry radio SadeAala the team ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਇਵੈਂਟ ਨੂੰ ਕਵਰ ਕਰਨ ਵਾਸਤੇ ਆਏ ਹੋ। ਜੀ ਆਇਆਂ ਨੂੰ ਜੀ।
ਜੀ, ਤੁਹਾਨੂੰ ਮੁਬਾਰਕਬਾਦ ਵੀ ਹੈ ਜੀ ਤੇ ਤੁਹਾਨੂੰ ਮੇਰੇ ਦੋ ਤਿੰਨ ਸਵਾਲ ਵੀ ਰਹਿਣਗੇ। ਮੁਬਾਰਕਬਾਦ ਇਸ ਚੀਜ਼ ਦੀ ਹੈ ਕਿ ਪਿਛਲੇ ਸਾਲ ਨੈਕਸਟ ਲੈਵਲ ਕਬੱਡੀ ਹੋਈ ਜੀ ਇੱਥੇ ਤੇ ਟੀਮਾਂ ਬੜੇ ਵੱਡੇ ਪੱਧਰ ਤੇ ਪਹੁੰਚੀਆਂ, ਛੇ ਮੁਲਕਾਂ ਦੀ ਟੀਮਾਂ ਨੇ ਭਾਗ ਲਿਆ ਤੇ ਪੱਟਾਂ ਤੇ ਥਾਪੀਆਂ ਵੀ ਵੱਜੀਆਂ ਤੇ ਜਿਹੜੇ ਕਬੱਡੀ ਲਵਰ ਨੇ, ਕਬੱਡੀ ਨੂੰ ਪਿਆਰ ਕਰਦੇ ਨੇ, ਮਾਂ ਖੇਡ ਕਬੱਡੀ ਨੂੰ, ਉਹਨਾਂ ਨੇ ਦੇਖਿਆ ਕਿ Punjab ਵਾਲਾ ਮਾਹੌਲ ਜਿਹੜਾ ਹੈਗਾ, ਸੁਪਰੀਮ ਸਿੱਖ ਸੁਸਾਇਟੀ takanini Gurdwara ਸਾਹਿਬ ਦੀ ਸਮੁੱਚੀ ਟੀਮ, ਤੁਸੀਂ ਮਨਜਿੰਦਰ ਸਿੰਘ ਬਾਸੀ ਔਰ ਖਾਸ ਕਰਕੇ ਯੰਗਸਟਰ, ਉਹਨਾਂ ਨੇ ਬਹੁਤ ਵਧੀਆ ਰੂਪਰੇਖਾ ਜਿਹੜੀ ਤਿਆਰ ਕੀਤੀ ਤੇ ਉਹ ਐਂਡ ਸੀਗਾ ਜੀ, ਬੜਾ ਪਿਆਰ ਦਿੱਤਾ ਲੋਕਾਂ ਨੇ ਵੀ। ਪਰ ਇਸ ਵਾਰ ਲੋਕਾਂ ਦੀ ਡਿਮਾਂਡ ਸਭ ਤੋਂ ਵੱਡੀ ਪਾਰਕਿੰਗ ਨੂੰ ਲੈ ਕੇ ਜੀ। ਪਾਰਕਿੰਗ ਤੁਸੀਂ ਪ੍ਰਬੰਧ ਪਿਛਲੇ ਸਾਲ ਵੀ ਵੱਡੇ ਪੱਧਰ ਤੇ ਕੀਤੇ, ਇਸ ਸਾਲ ਵੀ ਮੇਰੇ ਖਿਆਲ ਤੁਹਾਡੀ ਟੀਮ ਨੇ ਵੱਡੇ ਪੱਧਰ ਤੇ ਕੀਤੇ ਨੇ, ਤੇ ਪਰ ਮੈਨੂੰ ਲੱਗਦਾ ਕਿ ਪਾਰਕਿੰਗ ਇਸ ਵਾਰ ਫਿਰ ਤੁਹਾਡੇ ਕੋਲ ਘੱਟ ਜਾਣੀ ਜੀ।
ਬਿਲਕੁਲ ਜੀ, ਪਾਰਕਿੰਗ ਦੀ ਜਿਹੜੀ ਆ ਸਮੱਸਿਆ ਜਿਹੜੀ ਆ ਉਹ ਚਾਹੇ ਆਪਾਂ ਮਾਊਂਟ ਈਡਨ ਜਾਂ ਵੱਡੇ ਸਟੇਡੀਅਮਾਂ 'ਚ ਵੀ ਜਾਈਦਾ ਕ੍ਰਿਕਟ ਦੇਖਣ ਜਾਂ ਦੂਜੀਆਂ ਗੇਮਾਂ ਦੇਖਣ, ਤੇ ਆਪਾਂ ਨੂੰ ਇਹ ਜਦੋਂ ਕੋਈ ਵੱਡਾ ਇਵੈਂਟ ਹੁੰਦਾ ਉਹ ਆਉਣੀ ਆਉਣੀ ਆ ਪ੍ਰੋਬਲਮ।
ਜੀ, ਜੀ।
ਇਸ ਕਰਕੇ ਅਸੀਂ ਆਪਣੀ ਸਾਰੀ ਹੀ ਕਮਿਊਨਿਟੀ ਨੂੰ ਇਹ ਰਿਕੁਐਸਟ ਕਰਨਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਦੇ ਥਰੂ ਕਿ ਪਹਿਲੀ ਤਾਂ ਗੱਲ ਇਹ ਕਿ ਆਪਾਂ ਇੱਕ ਇੱਕ ਗੱਡੀ ਜਿਹੜੀ ਹੈ ਕਈ ਵਾਰ ਬਹੁਤੇ ਪਰਿਵਾਰ ਆਪਾਂ ਇੱਦਾਂ ਪੰਜ ਜੀ ਪੰਜ ਕਾਰਾਂ ਲੈ ਕੇ ਆਉਂਦੇ ਹਾਂ।
ਬਿਲਕੁਲ ਜੀ।
ਵੀ ਜੇ ਆਪਾਂ ਉਹਨੂੰ ਇੱਕ ਕਰ ਦਈਏ ਉਸ ਦਿਨ ਤਾਂ ਸਮਝ ਲਓ ਚਾਰ ਗੱਡੀਆਂ ਦੀ ਪਾਰਕਿੰਗ ਤੁਸੀਂ ਕਿਸੇ ਹੋਰ ਲਈ ਛੱਡ ਦਿੱਤੀ।
ਜੀ।
ਸੋ ਇਸ ਕਰਕੇ ਦੂਸਰਾ ਹੈਗਾ ਜੀ ਪਬਲਿਕ ਟਰਾਂਸਪੋਰਟ ਬਹੁਤ ਜਿਹੜੀ ਆ ਉਹ takanini Gurdwara ਸਾਹਿਬ ਦੇ ਖਾਸ ਤੌਰ ਤੇ ਟ੍ਰੇਨ ਜਿਹੜੀ ਆ ਉਹ ਬਹੁਤ ਵਾਕਿੰਗ ਡਿਸਟੈਂਸ ਤੇ ਆ ਤੇ ਜਿੱਥੋਂ ਤੁਸੀਂ ਪਬਲਿਕ ਟਰਾਂਸਪੋਰਟ ਦੇ ਵਿੱਚ ਆ ਸਕਦੇ ਹੋ।
ਜੀ।
ਬਾਕੀ ਰਹੀ ਗੱਲ ਇਸ ਚੀਜ਼ ਨੂੰ ਸੋਲਵ ਕਰਨ ਦੀ, ਇਹਦਾ ਹੱਲ ਕੋਈ ਵੀ ਜਿਹੜਾ ਆਪਣੇ ਹੱਥਾਂ 'ਚ ਨਹੀਂ ਕਿ ਆਪਾਂ ਕੋਈ ਜਿਹੜੀ ਪਾਰਕਿੰਗ ਆ ਕਿਤੇ ਹੋਰ ਖੜੇ ਪੈਰ ਲੈ ਆਉਣੀ, ਬਟ ਅਸੀਂ ਰੇਡੀ radiosadeala ਦੀ ਟੀਮ ਦੇ ਨਾਲ ਪਿਛਲੇ ਦੋ ਮਹੀਨੇ ਤੋਂ ਲਗਾਤਾਰ ਇਹਦਾ ਪ੍ਰਬੰਧ ਕਰਨ ਵਾਸਤੇ ਕੌਂਸਲ ਦੇ ਨਾਲ ਲੱਗੇ ਹੋਏ ਆ ਕਿ ਜਿਹੜੀ ਸੰਸਥਾ ਦੀ ਪੰਜ ਏਕੜ ਜ਼ਮੀਨ ਇੱਥੇ ਨਾਲ ਹੀ ਲਈ ਹੋਈ ਹੈ ਕਿ ਉਹਨੂੰ ਕਨਵਰਟ ਕਰਕੇ ਜਿਹੜਾ ਆ ਉਹਨੂੰ ਕਾਰ ਪਾਰਕਿੰਗ ਦੇ ਵਿੱਚ ਬਦਲੀਏ, ਤਾਂ ਕਿ ਚਾਹੇ ਉਹ ਦੀਵਾਲੀ ਦਾ ਹੋ ਗਿਆ, ਚਾਹੇ ਇਹ ਵੱਡੇ ਮੇਲੇ ਜਿਹੜੇ ਹੋ ਗਏ, ਸਾਡੇ ਕੋਲ ਕਾਰ ਪਾਰਕਿੰਗ ਜਿਹੜੀ ਆ ਉਹ ਵਾਧੂ ਹੋ ਜਾਵੇ।
ਜੀ। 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 ਜੀ।
ਸੋ ਉਸ ਦੇ ਉੱਪਰ ਆਲਰੇਡੀ ਕੰਮ ਕਰਨ ਲੱਗੇ ਹੋਏ ਆ।
ਤੁਹਾਨੂੰ ਲੱਗਦਾ ਕਿ ਉਹ ਤਬਦੀਲ ਤੁਹਾਡੀ ਪੂਰੀ ਕਮੇਟੀ ਹੈ, ਜਿਹੜੀ ਯੰਗ ਕਮੇਟੀ ਤੁਹਾਡੇ ਨਾਲ ਹੈ, ਉਹ ਤਬਦੀਲ ਕਰ ਪਾਊਗੀ ਇਸ ਵਾਰ? ਲੋਕਾਂ ਨੂੰ ਸਮੱਸਿਆ ਐਡੀ ਨਹੀਂ ਆਊਗੀ ਜਿਸ ਤਰ੍ਹਾਂ ਤੁਸੀਂ ਮੈਸੇਜ ਪਾਸ ਕਰ ਰਹੇ ਹੋ?
ਬਿਲਕੁਲ ਜੀ, ਅਸੀਂ ਇਹ ਤਾਂ ਮੀਡੀਆ ਦੇ ਥਰੂ ਆਪਣੀ ਕਮਿਊਨਿਟੀ ਨੂੰ ਇੱਕ ਅਪੀਲ ਕਰ ਸਕਦੇ ਹਾਂ।
ਜੀ।
ਅਦਰਵਾਈਜ਼ ਜਿਹੜੀ ਆ ਲਾਗੇ ਲਾਗੇ ਜਿੰਨੀਆਂ ਸਾਡੀਆਂ ਪ੍ਰਾਪਰਟੀਆਂ, ਬਹੁਤੀਆਂ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਸਾਡੇ ਆਪਣੇ ਭਾਈਚਾਰੇ ਦੀਆਂ, ਉਹ ਸਾਰੇ ਹੀ ਉਸ ਦਿਨ ਜਿਹੜੇ ਆ ਉਹ ਇੱਕ ਦੂਸਰੇ ਦੀ ਹੈਲਪ ਕਰਦੇ ਆ।
ਜੀ।
ਤੁਸੀਂ ਘਰਾਂ 'ਚ ਗੱਡੀਆਂ ਖੜੀਆਂ ਕਰਨੀਆਂ, ਨਾਰਮਲੀ ਇੱਕ ਦੂਸਰੇ ਨੂੰ ਤੁਸੀਂ ਸਾਰੇ ਜਾਣਦੇ ਹੋ, ਤੇ ਤੁਸੀਂ ਉੱਥੇ ਵੀ ਕਰ ਸਕਦੇ ਹੋ। ਬਟ ਫਿਰ ਵੀ ਪ੍ਰੋਬਲਮ ਆਵੇਗੀ, ਇਸ ਕਰਕੇ ਅਸੀਂ ਆਪਣੇ ਭਾਈਚਾਰੇ ਨੂੰ ਫਿਰ ਇਹੀ ਬੇਨਤੀ ਕਰਦੇ ਹਾਂ ਕਿ ਕੋਸ਼ਿਸ਼ ਕਰੋ ਤੁਸੀਂ ਵੱਧ ਤੋਂ ਵੱਧ ਪਬਲਿਕ ਟਰਾਂਸਪੋਰਟ ਜਾਂ ਫਿਰ ਸਾਰੇ ਜਾਣੇ ਇਕੱਠੇ ਹੋਣ ਦਾ, ਇੱਕ ਇੱਕ ਗੱਡੀ ਭਰ ਭਰ ਕੇ ਆਵੇ ਤਾਂ ਉਹ ਵਧੀਆ ਰਹੂਗਾ ਜੀ।
ਜੀ, ਇੱਕ ਗਰਾਊਂਡ ਜੀ ਮੇਰੇ ਖਿਆਲ New Zealand ਦੇ ਵਿੱਚ ਸਭ ਤੋਂ ਵੱਡਾ ਜੇ ਖੇਡ ਮੈਦਾਨ ਦੀ ਆਪਾਂ ਗੱਲ ਕਰੀਏ, ਉਹ Takanini Gurdwara ਸਾਹਿਬ ਦੇ ਕੋਲ ਹੈ। ਉਹਦੀ ਮੁਬਾਰਕਬਾਦ ਤੁਹਾਨੂੰ ਹੈ, ਲੰਮੇ ਸਮੇਂ ਤੋਂ ਤੁਸੀਂ ਯਤਨ ਕਰ ਰਹੇ ਹੋ, ਤੁਹਾਡੀ ਸਮੁੱਚੀ ਟੀਮ ਯਤਨ ਕਰ ਰਹੀ, ਉਹ ਬਹੁਤ ਮੁਬਾਰਕ ਹੈ ਤੁਹਾਨੂੰ। ਪਰ ਮੈਨੂੰ ਲੱਗਦਾ ਕਿ ਜਿਵੇਂ ਦਾ ਤੁਸੀਂ ਪ੍ਰੋਗਰਾਮ ਲਿਖਿਆ ਜੀ, Punjab ਦੇ ਆਪਾਂ ਗੱਲ ਕਰਦੇ ਹਾਂ, ਆਸਟ੍ਰੇਲੀਆ, ਕੈਨੇਡਾ, ਅਮਰੀਕਾ ਦੀ ਗੱਲ ਕਰਦੇ ਹਾਂ, ਉੱਥੇ ਵੀ ਜਗ੍ਹਾ ਦੀ ਬੜੀ ਸਮੱਸਿਆ ਆ ਜਾਂਦੀ ਹੈ ਜੀ। ਗਰਾਊਂਡ ਮੈਨੂੰ ਲੱਗਦਾ ਜਾਂ ਤਾਂ ਤੁਹਾਨੂੰ ਕੋਈ ਤੋੜ ਭੰਨ ਕਰਨੀ ਪੈਣੀ ਹੈ ਜਾਂ ਕੋਈ ਸ਼ੈੱਡ ਉੱਪਰ ਹੋਰ ਪਾਣਾ ਪੈਣਾ। ਪਿਛਲੀ ਵਾਰ ਜਿਹੜੇ ਆਪਣੇ ਟਰਾਲੇ ਤੁਸੀਂ ਲਾਏ ਸੀ ਜੀ, ਟਰਾਲਿਆਂ ਦੇ ਉੱਪਰ ਵੀ ਸੰਗਤ ਬਹਿ ਗਈ ਸੀਗੀ, ਸਾਈਡ ਤੇ ਵੀ ਸੰਗਤ ਸੀਗੀ, ਪਰ ਫਿਰ ਵੀ ਕਾਫੀ ਸੰਗਤ ਜਿਹੜੀ ਗੀ ਉਹ ਵਾਂਝੀ ਰਹਿ ਗਈ। ਸੰਗਤ ਦੀ ਸ਼ਿਕਾਇਤ ਨਹੀਂ ਸੀ, ਪਰ ਸੰਗਤ ਦਾ ਇਹ ਸੀਗਾ ਕਿ ਅਸੀਂ ਸਾਨੂੰ ਸੀਟਿੰਗ ਨਹੀਂ ਮਿਲੀ, ਸੰਗਤ ਹਲੇ ਟਾਈਮ ਤੇ ਆਈ ਸੀ। ਲੱਗਦਾ ਕਿ ਇਸ ਵਾਰ ਆਪਾਂ ਸਟੇਡੀਅਮ ਦੇ ਵਿੱਚ ਕੋਈ ਹੋਰ ਤਬਦੀਲੀ ਕਰ ਪਾਵਾਂਗੇ ਜੀ?
ਇਸ ਵਾਰ ਵੇਲੇ ਪਹਿਲੀ ਤਾਂ ਗੱਲ ਇਹ ਕਿ ਜਦੋਂ ਕੋਈ ਵੱਡਾ ਇਵੈਂਟ ਆਉਂਦਾ, ਇਹ ਗਰਾਊਂਡਾਂ ਜਿਹੜੀਆਂ ਸਾਲ ਦੇ ਨੜਿੰਨਵੇਂ ਪਰਸੈਂਟ ਮੇਲੇ ਜਿਹੜੇ ਉਹਨੂੰ ਕਵਰ ਜਿਹੜਾ ਉਹ ਕਰਦੀਆਂ, ਪਰ ਜਦੋਂ ਆਪਾਂ ਵਰਲਡ ਕੱਪ ਦੀ ਗੱਲ ਕਰਦੇ ਹਾਂ ਤਾਂ ਉਹ ਇੱਕ ਬਹੁਤ ਵੱਡਾ ਗੇਮ ਬਣ ਜਾਂਦੀ ਹੈ ਜਿਹਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਲੋਕ ਜਿਹੜੇ ਉਹ ਪਹੁੰਚਣਗੇ।
ਜੀ। ਜੀ ਜੀ।
ਇਸ ਕਰਕੇ ਜਿਹੜਾ ਹਾਲ ਦੀ ਘੜੀ ਇਸ ਸਾਲ ਅਸੀਂ ਜਿੱਥੇ ਐਕਸਟਰਾ ਦੋ ਤੋਂ ਤਿੰਨ ਹਜ਼ਾਰ ਸੀਟ ਜਿਹੜੀ ਹੈ ਉਹ ਹੋਰ ਅਰੇਂਜ ਕੀਤੀ ਹੈ।
ਜੀ, ਮਤਲਬ ਪਿਛਲੇ ਸਾਲ ਨਾਲੋਂ ਇਸ ਸਾਲ ਤੁਸੀਂ ਤਿੰਨ ਹਜ਼ਾਰ ਸੀਟ ਹੋਰ ਅਰੇਂਜ ਕਰ।
ਹਾਂਜੀ, ਪਲੱਸ ਉਸ ਤੋਂ ਬਾਅਦ 'ਚ ਅਸੀਂ ਇਹ ਵੀ ਕੀਤਾ ਕਿ ਅਸੀਂ ਪਰਲਾ ਜਿਹੜਾ ਸਾਡਾ ਸੌਕਰ ਵੱਲ ਨੂੰ ਜਿਹੜੀ ਸਾਡੀ ਫੈਂਸ ਹੈ ਉਹ ਸਾਰੀ ਜਿਹੜੀ ਉਹ ਰਿਮੂਵ ਕਰ ਦਈ ਉਸ ਦਿਨ ਤੇ, ਤਾਂ ਕਿ ਜਿੰਨੀ ਵੀ ਸੌਕਰ ਦੀ ਫੀਲਡ ਹੈ ਉੱਧਰ ਵੀ ਬਹਿ ਕੇ ਸਾਰਿਆਂ ਨੇ ਦੇਖਣਾ ਹੋਵੇ ਤਾਂ ਉਹ ਜਿਹੜਾ ਆਪਾਂ ਉਸ ਦਿਨ ਕਿਸੇ ਨੂੰ ਨਿਰਾਸ਼ ਨਾ ਕਰੀਏ।
ਜੀ। ਜੀ।
ਸੋ ਐਤਕੀ ਪ੍ਰਬੰਧ ਜਿਹੜਾ ਕਰ ਰਹੇ, ਅਗਲੇ ਸਾਲ ਨੂੰ ਸਾਡੇ ਦਿਮਾਗ ਦੇ ਵਿੱਚ ਕੁਝ ਹੋਰ ਵੀ ਹੈਗਾ।
ਜੀ।
ਸੋ ਅਸੀਂ ਅਗਰ ਇਦਾਂ ਹੀ ਸਾਰਿਆਂ ਨੇ ਇਸ ਗੇਮ ਨੂੰ ਪਿਆਰ ਕੀਤਾ ਤੇ ਲੋਕ ਵੱਡੀ ਗਿਣਤੀ 'ਚ ਹੋਏ ਤਾਂ ਆਪਾਂ ਇਹਨੂੰ ਹੋਰ ਕੋਈ ਗਾਂਹ ਦੀ ਗਾਂਹ ਦਾ ਜਿਹੜਾ ਹੱਲ ਉਹ ਕੱਢਣ ਲਈ।
ਭਾਜੀ, ਮਾਰਕੀ ਦਾ ਵੀ ਕੋਈ ਪ੍ਰਬੰਧ ਕਰਾਂਗੇ? ਧੁੱਪ ਬਹੁਤ ਜ਼ਿਆਦਾ ਹੋ ਜਾਂਦੀ ਕਈ ਵਾਰੀ, ਸੰਗਤ ਪ੍ਰੋਪਰ ਬਹਿ ਨਹੀਂ ਸਕਦੀ। ਮਾਰਕੀ ਦਾ ਵੀ ਕੋਈ ਪ੍ਰਬੰਧ ਰਹੇਗਾ ਕੀ ਜੀ?
ਦੇਖੋ ਜੀ, ਇੰਨਾ ਜ਼ਿਆਦਾ ਵੱਡੀ ਮਾਰਕੀ ਜਿਹੜੀ ਹੈ ਪਬਲਿਕ ਵਾਸਤੇ ਬਾਹਰ ਓਪਨ ਫੀਲਡ ਦੇ ਵਿੱਚ ਕਰਨਾ ਜਿਹੜਾ ਉਹ ਪੋਸੀਬਲ ਨਹੀਂ ਹਾਲ ਦੀ ਘੜੀ।
ਜੀ
ਜਿਹੜਾ ਉਹ ਇੱਕ ਵੱਡਾ ਬਜਟ ਆ ਜਿਹਦੇ ਉੱਪਰ ਵਰਕ ਕਰਨ ਦੀ ਲੋੜ ਆ।
ਜੀ।
ਬਟ ਅਸੀਂ ਜਿਹੜੀ ਉਹ ਸਨ ਸਕਰੀਨ ਹੋ ਗਈਆਂ, ਇਹ ਉਹ ਸਾਰਾ ਜਿਹੜਾ ਉਹ ਮੁਹੱਈਆ ਫ੍ਰੀ ਇੱਥੋਂ ਕਰਾਂਗੇ ਹਰੇਕ ਨੂੰ ਜਿਹੜਾ ਵੀ ਇੱਥੇ ਆਵੇ ਉਹ ਅਸੀਂ।
ਜੀ, ਮਤਲਬ ਕਿਸੇ ਨੂੰ ਨਿਰਾਸ਼ ਨਹੀਂ ਹੋਣ ਦਿੱਤਾ ਜਾਏਗਾ।
ਹਾਂਜੀ ਬਿਲਕੁਲ। ਤੇ ਦੂਸਰਾ ਪਾਣੀ ਦਾ, ਡਰਿੰਕਾਂ ਦਾ, ਇਹ ਸਾਰਾ ਪ੍ਰਬੰਧ ਜਿਹੜਾ ਫ੍ਰੀ, ਇਹ ਸਟਾਲਾਂ ਦਾ ਨਹੀਂ ਬਲਕਿ ਫ੍ਰੀ ਜਿਹੜਾ ਉਹ ਕਰਨ ਲਈ ਕੋਸ਼ਿਸ਼ ਕਰ ਰਹੇ ਹਾਂ ਜੀ।
ਜੀ ਜੀ, ਇੱਕ ਹੋਰ ਮੇਰਾ ਹੈਗਾ ਜੀ, ਲੰਗਰ ਕਮੇਟੀ ਦਾ ਜਿੰਨਾ ਪ੍ਰਬੰਧ ਹੈ ਉਹ Takanini Gurdwara ਸਾਹਿਬ ਦੇ ਵਿੱਚ, ਫਿਰ ਤੀਜੀ ਗੱਲ ਹੈ ਕਿ ਵੱਡੇ ਪੱਧਰ ਤੇ ਹੈ, ਟੀਮ ਵੀ ਤੁਹਾਡੇ ਕੋਲ ਵੱਡੀ ਹੈ, ਸਾਰੇ ਬੜੇ ਸੂਝਵਾਨ ਨੇ, ਲੰਗਰ ਦੇ ਪ੍ਰਬੰਧ ਬੜੇ ਵੱਡੇ ਨੇ। ਪਿਛਲੀ ਵਾਰ ਅਸੀਂ ਆਪ ਦੇਖਿਆ ਕਿ ਸੰਗਤ ਨੇ ਲੰਗਰ ਆਪ ਪਾਇਆ, ਕਿਉਂ ਕਰਕੇ ਸੇਵਾਦਾਰ ਵੀ ਵਿਚਾਰੇ ਕੀ ਕਰਨ।
ਜੀ
ਪਰ ਮੈਨੂੰ ਲੱਗਦਾ ਕਿ ਇਸ ਵਾਰ ਤੁਹਾਡੀ ਯੰਗ ਕਮੇਟੀ ਨੂੰ ਥੋੜਾ ਚਾਹੀਦਾ ਕਿ ਯੋਗਦਾਨ ਉਧਰ ਵੀ ਪਾਇਆ ਜਾਏ। ਜੇ ਐਡਾ ਵੱਡਾ ਦਿਨ ਆਪਾਂ ਉਲੀਕ ਰਹੇ ਹਾਂ ਤਾਂ ਉਹ ਦਿਨ ਨੂੰ ਵੀ ਆਪਾਂ ਲੋਕਾਂ ਨੂੰ, ਸੰਗਤ ਨੂੰ ਖਾਸ ਕਰਕੇ ਨਿਰਾਸ਼ ਨਾ ਕਰੀਏ।
ਜੀ ਬਿਲਕੁਲ, ਆਪਾਂ ਅ, ਇਹਦੇ 'ਚ ਜਿੱਦਾਂ ਗੁਰਦੁਆਰਾ ਸਾਹਿਬ 'ਚ ਆਪਾਂ ਜੇ ਲੈ ਕੇ ਚੱਲੀਏ, ਆਪਣੇ ਕੋਲ ਹਰੇਕ ਚੀਜ਼ ਦੀ ਕੋਈ ਨਾ ਕੋਈ ਲਿਮਿਟ ਹੁੰਦੀ ਹੈ।
ਜੀ
ਤੁਸੀਂ ਪੰਜ ਹਜ਼ਾਰ ਲਈ ਪ੍ਰਬੰਧ ਕਰ ਸਕਦੇ ਹੋ, ਦਸ ਹਜ਼ਾਰ ਲਈ ਕਰ ਸਕਦੇ ਹੋ, ਪਰ ਜੇ ਅਨਐਕਸਪੈਕਟਡਲੀ ਤੁਹਾਡੇ ਕੋਲ ਵੀਹ ਹਜ਼ਾਰ ਜਾਂ ਵੀਹ ਹਜ਼ਾਰ ਦੀ ਬਜਾਏ ਤੁਹਾਡੇ ਕੋਲ ਚਾਲੀ ਹਜ਼ਾਰ ਆ ਜਾਵੇ, ਤਾਂ ਉਹ ਕਿਤੇ ਨਾ ਕਿਤੇ ਜਿਹੜਾ ਉਹ ਪ੍ਰਬੰਧ ਦੇ ਵਿੱਚ ਤਰੁੱਟੀਆਂ ਆਉਣੀਆਂ ਹੀ ਆਉਣੀਆਂ ਔਰ ਆਉਂਦੀਆਂ ਵੀ ਆ।
ਜੀ ਜੀ ਜੀ।
ਬਟ ਜੋ ਵਧੀਆ ਕਿ ਸਾਡੇ ਜਿਹੜੇ ਪ੍ਰਬੰਧਕ, ਜਿਹੜੇ ਲੰਗਰ ਦੇ ਸੇਵਾਦਾਰ ਆ, ਉਹ ਜੀ ਜਾਨ ਲਾ ਕੇ ਜਿਹੜਾ ਉਹ ਕੋਸ਼ਿਸ਼ ਕਰਦੇ, ਜਿਵੇਂ ਕਿ ਅ, ਦੀਵਾਲੀ ਦਾ ਹੋ ਗਿਆ, ਇੱਕ ਵਰਲਡ ਕੱਪ ਦਾ ਹੋ ਗਿਆ, ਬਹੁਤ ਵੱਡੀ ਗਿਣਤੀ 'ਚ ਸੰਗਤ ਹੁੰਦੀ ਹੈ।
ਜੀ।
ਸੋ ਇਹਨੂੰ ਉਸ ਦਿਨ ਜਿੱਦਾਂ ਬਜਾਏ ਇੱਕ ਫਨ ਦੇ ਤੌਰ ਤੇ ਲੰਗਰ ਦੇ ਤੌਰ ਦੇ ਉੱਪਰ ਹੀ ਅਗਰ ਸੰਗਤ ਬਹਿ ਕੇ ਜਾ ਕੇ ਪੰਗਤਾਂ ਛਕੇ, ਤਾਂ ਕੋਸ਼ਿਸ਼ ਕਰਾਂਗੇ ਕਿ ਇਹ ਅ, ਕਿਸੇ ਤਰ੍ਹਾਂ ਦੀ ਤੋਟ ਨਾ ਆਵੇ।
ਜੀ
ਗੁਰੂ ਕਾ ਲੰਗਰ ਹੈ ਤੇ ਅ, ਵੱਧ ਤੋਂ ਵੱਧ ਭੁਗਤਾਉਣ ਦੀ ਕੋਸ਼ਿਸ਼ ਕਰਾਂਗੇ ਜੀ।
ਜੀ। ਕੀ ਭਾਜੀ ਸੁਪਰੀਮ ਸਿੱਖ ਸੁਸਾਇਟੀ ਦਾ ਕੋਈ ਯਤਨ ਜਾਂ ਉਪਰਾਲਾ ਦੋ ਹਜ਼ਾਰ ਪੱਚੀ ਚ ਰਹੇਗਾ ਕਿ Takanini ਗੁਰਦੁਆਰਾ ਸਾਹਿਬ ਤੋਂ ਬਾਹਰ ਜੇ ਸਾਨੂੰ ਕੋਈ ਵਿਸ਼ਾਲ ਗਰਾਊਂਡ ਮਿਲਦਾ ਹੈ, ਜਿਹੜਾ ਬੜਾ ਵਧੀਆ ਤਰੀਕੇ ਨਾਲ ਬਣਿਆ, ਜਿਵੇਂ ਕ੍ਰਿਕਟ ਮੈਚ ਹੁੰਦੇ ਨੇ, ਉਸ ਪੱਧਰ ਤੇ ਵੀ ਇਸ ਵਰਲਡ ਕੱਪ ਨੂੰ ਲੈ ਕੇ ਜਾਣ ਦੀ ਕੋਈ ਆਸ਼ਾ ਉਮੀਦਾਂ ਸੰਗਤਾਂ ਨੂੰ ਆਪਾਂ ਦੱਸ ਸਕਦੇ ਹਾਂ ਜੀ, ਜਿਵੇਂ ਦੇ ਹਾਲਾਤ ਚੱਲ ਰਹੇ ਨੇ?
ਅ, ਜੇ ਅ, ਜੇ ਗੁਰਦੁਆਰਾ ਸਾਹਿਬ ਤੋਂ ਅ, ਬਾਹਰ, ਕਿਉਂਕਿ ਜਿਹੜਾ ਗੁਰਦੁਆਰਾ ਸਾਹਿਬ ਦਾ ਮਾਹੌਲ ਆ ਉਹ ਸੰਗਤ ਨੂੰ ਬਾਹਰ ਜਿੱਥੇ ਮਰਜ਼ੀ ਚੱਲ ਜਾਈਏ ਉਹ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਅਸੀਂ ਅ, ਏਡੇ ਗੇਮਾਂ ਦਾ ਕਰਕੇ ਨਹੀਂ ਕਰਦੇ, ਅਸੀਂ ਗੁਰੂ ਘਰ ਦਾ ਕਰਕੇ ਕਿ ਸੰਗਤ ਜਿਹੜੀ ਆ, ਸਾਡੇ ਜਿਹੜੇ ਯੰਗਸਟਰ ਆ, ਜਿਹੜੇ ਇਸ ਕਮਿਊ ਇਸ ਕੰਟਰੀ 'ਚ ਪੈਦਾ ਹੋਏ ਆ, ਉਹ ਜਿੱਥੇ ਗੇਮਾਂ ਨਾਲ ਜੁੜਨ ਉਹ ਗੁਰੂ ਘਰ ਨਾਲ ਵੀ ਜੁੜਨ, ਇਸ ਕਰਕੇ ਗੁਰਦੁਆਰਾ ਸਾਹਿਬ 'ਚ ਕਰ ਰਹੇ ਹਾਂ।
ਜੀ ਜੀ ਜੀ
ਬਟ ਜੇ ਕਿਤੇ ਉਹ ਬਾਹਰ ਜਾ ਕੇ ਇਹ ਸਾਲ ਦੀ ਜਿਹੜੀ ਇੱਕ ਗੇਮ ਕਰਾਉਣੀ ਵੀ ਪਈ ਆ, ਤਾਂ ਅਸੀਂ ਉਹਦੇ ਵਾਸਤੇ ਅਸੀਂ ਅ, ਇਹੋ ਜਿਹਾ ਇੱਕ ਚੀਜ਼ ਸੋਚ ਰਹੇ ਹਾਂ ਜਿਹੜੀ ਪਹਿਲਾਂ ਕਦੇ ਨਹੀਂ ਹੋਈ।
ਜੀ। ਬਹੁਤ ਭਾਜੀ ਤੁਹਾਡੀ ਮਿਹਰਬਾਨੀ ਔਰ ਵਾਹਿਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਤੁਹਾਡੀ ਸਾਰੀ ਟੀਮ ਨੂੰ ਜਿਹੜੀ ਤੁਸੀਂ ਮਿਹਨਤ ਕਰ ਰਹੇ ਹੋ ਜ਼ਰੂਰ ਬੂਰ ਲਾਏਗਾ ਤੇ ਸਾਰੀ ਸੰਗਤ ਦੀਆਂ, ਖਾਸ ਕਰਕੇ New Zealand ਦੇ ਵਿੱਚ ਜਿੰਨੇ ਵੀ ਸਿੱਖ ਸੰਗਤ ਹੈ, Punjabi ਨੇ, ਉਹਨਾਂ ਦੀਆਂ ਆਸਾਂ ਉਮੀਦਾਂ ਸੁਪਰੀਮ ਸਿੱਖ ਸੁਸਾਇਟੀ ਤੇ ਤੁਹਾਡੀ ਸਮੁੱਚੀ ਟੀਮ ਤਾਂ ਹਮੇਸ਼ਾ ਏਦਾਂ ਹੀ ਬਣੀਆਂ ਰਹਿਣਗੀਆਂ। ਬਹੁਤ ਬਹੁਤ ਧੰਨਵਾਦ ਜੀ।
Thank you ਮੇਰੇ ਵੀਰ। ਤੇ ਮੈਂ ਸਪੈਸ਼ਲ ਤੌਰ ਤੇ, ਕਿਉਂਕਿ ਗੇਮਾਂ ਦੇ ਵਿੱਚ ਸੁਪਰੀਮ ਸਿੱਖ ਸੁਸਾਇਟੀ ਜਿਹੜੀ ਉਹਦਾ ਬਹੁਤ ਵੱਡਾ ਰੋਲ ਨਹੀਂ ਹੁੰਦਾ, ਕਿਉਂਕਿ ਬਹੁਤ ਸਾਡੇ ਕੋਲ ਲਿਮਟਿਡ ਬਜਟ ਹੁੰਦਾ, ਤੇ ਇਹਦੇ ਵਾਸਤੇ ਕੁਝ ਉਹ ਭਰਾ ਜਿਹੜੇ ਅਹ, ਸਾਨੂੰ ਬਿਲਕੁਲ ਇਨਕਰੇਜ ਕਰਦੇ ਕਿ ਨਹੀਂ ਅਸੀਂ ਇਹ ਕਰਨਾ ਹੀ ਕਰਨਾ ਜਿਹੜਾ ਵਰਲਡ ਕੱਪ ਆ, ਤੇ ਸੁਸਾਇਟੀ ਨੂੰ ਮਾਣ ਦਿੰਦੇ ਆ।
ਜੀ ਜੀ। ਜੀ ਜੀ ਜੀ। ਕੁਝ ਨਾਮ ਤੁਸੀਂ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ ਪਲੀਜ਼।
ਔਰ ਜ- ਹਾਂਜੀ ਹਾਂਜੀ, ਤੇ ਉਹ ਉਹਦੇ ਵਿੱਚ ਅ, ਮੈਂ ਜੇ ਇਹਦਾ ਨਾਂ ਲੈਣ ਲੱਗਿਆ ਇਕੱਲੇ ਇਕੱਲੇ ਦੇ, ਪਰ ਬਹੁਤ ਜ਼ਿਆਦਾ ਸਾਡੇ ਕੋਲ ਅ, ਖਾਸ ਤੌਰ ਤੇ ਜਿਹੜੇ ਉਹ ਸੰਗਤਾਂ ਜਿਹੜੀਆਂ ਪੱਚੀ ਹਜ਼ਾਰ ਡਾਲਰ ਤੋਂ ਵੱਧ, ਈਵਨ ਦੋ ਲੱਖ ਡਾਲਰ ਤੱਕ ਵੀ ਸਾਡੇ ਤਿੰਨ ਭਰਾ ਜਿਹੜੇ ਉਹ ਪਾਉਂਦੇ ਆ।
ਹਾਂਜੀ ਜੀ
ਸੋ ਉਹ ਉਹ ਜਿਹੜਾ ਸਾਡੇ ਕੋਲ ਇੱਕ ਵੱਡਾ, ਅਸੀਂ ਉਹਨਾਂ ਨੂੰ ਓਨਰ ਪਹਿਲਾਂ ਵੀ ਕੀਤਾ, ਆਉਣ ਵਾਲੇ ਸਮੇਂ 'ਚ ਵੀ ਕਰਾਂਗੇ, ਸੰਸਥਾ ਦੇ ਨਾਲ ਲੋਇਲਟੀ ਨਾਲ ਖੜਦੇ ਆ, ਤੇ ਉਹਨਾਂ ਦਾ ਇਹ ਕਹਿਣਾ ਕਿ ਵੀ ਤੁਸੀਂ ਅਨਾਉਂਸ ਕਰੋ, ਪੈਸੇ ਅਸੀਂ ਦੇ ਰਹੇ ਹਾਂ।
ਜੀ।
ਸੋ ਇਸ ਕਰਕੇ ਅ, ਜਿਹੜੀ ਭਾਈਚਾਰੇ ਨੇ ਬੜੀ ਵਧੀਆ ਸਪੋਰਟ ਦਿੱਤੀ ਹੋਈ ਆ।
ਵੈਰੀ ਗੁੱਡ।
ਅਸੀਂ ਵੀ ਚਾਹੁੰਦੇ ਹਾਂ ਕਿ ਬੱਚੇ ਜਿਹੜੇ ਆ ਉਹ ਇਸ ਗੇਮ ਦੇ ਨਾਲ ਅਗਰ ਇੰਨਾ ਪਿਆਰ ਕਰਦੇ ਆ ਤੇ ਇਹਨਾਂ ਨੂੰ ਉਤਸ਼ਾਹਤ ਕੀਤਾ ਜਾ ਸਕੇ।
ਜੀ ਜੀ
ਸੁਪਰੀਮ ਸਿੱਖ ਸੁਸਾਇਟੀ ਵੱਲੋਂ ਇਹਦੇ 'ਚ ਇੰਨਾ ਕੁ ਰੋਲ ਹੈ ਕਿ ਆਪਣੇ ਯੰਗਸਟਰ ਨੂੰ ਜਿਹੜਾ ਨਾਲ ਜੋੜਨ ਲਈ ਜੇ ਇਹ ਸਾਰੇ ਚਾਹੁੰਦੇ ਆ ਤੇ ਇਹਨਾਂ ਦੀ ਸਪੋਰਟ ਕੀਤੀ ਜਾਵੇ।
ਜੀ। ਇਹ ਤੁਹਾਡਾ ਬੜਾ ਵੱਡਾ ਉਪਰਾਲਾ ਮੈਂ ਦੇਖਿਆ ਵੀ ਯੰਗਸਟਰ ਨੂੰ ਆਪਾਂ ਨਾਲ ਲੈ ਕੇ ਚੱਲ ਰਹੇ ਹਾਂ ਤਾਂ ਜੋ ਉਹਨਾਂ ਨੂੰ ਵੀ ਹੋਵੇ ਕਿ ਸਾਨੂੰ ਵੀ ਬਰਾਬਰ ਪਿਆਰ ਮਿਲ ਰਿਹਾ, ਤੇ ਉਹ ਵੀ ਬੜੇ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ, ਕੰਮ ਕਰਦੇ ਆ।
ਜੀ ਬਿਲਕੁਲ ਜੀ, ਇਕੱਲੇ ਲੜਕੇ ਨਹੀਂ, ਲੜਕੀਆਂ ਸਾਡੇ ਕੋਲ ਬਰੋਬਰ ਦਾ ਹਿੱਸਾ ਇੱਥੇ ਸੰਸਥਾ ਦੇ ਵਿੱਚ, ਤੇ ਇਹਨਾਂ ਨੂੰ ਕਿਸੇ ਵੀ ਢੰਗ ਨਾਲ, ਜਿਵੇਂ ਅਸੀਂ ਕਈ ਵਾਰ ਗੱਲ ਕਰਦੇ, ਜਿਹੜਾ ਗਰਾਊਂਡ 'ਚ ਆਊਗਾ ਉਹ ਲੰਗਰ 'ਚ ਆਊਗਾ, ਜਿਹੜਾ ਲੰਗਰ 'ਚ ਆ ਗਿਆ ਉਹ ਇੱਕ ਦਿਨ ਦਰਬਾਰ 'ਚ ਵੀ ਜਾਊਗਾ। ਸੋ ਇਸ ਕਰਕੇ ਕੋਸ਼ਿਸ਼ ਸਾਡੀ ਜਿਹੜੀ ਆ ਜੀ ਉਹ ਇਹੀ ਆ ਕਿ ਆਪਾਂ ਵੱਧ ਤੋਂ ਵੱਧ ਜਿਹੜਾ ਆਪਣੇ ਭਾਈਚਾਰੇ ਨੂੰ ਹਰੇਕ ਤਰ੍ਹਾਂ ਦੀ ਸਹੂਲਤ ਇਸ ਦੇਸ਼ ਦੇ ਵਿੱਚ ਦੇ ਸਕੀਏ।
ਜੀ, ਮਿਹਰਬਾਨੀ ਜੀ, ਬਹੁਤ ਸ਼ੁਕਰੀਆ, ਤੁਸੀਂ ਟਾਈਮ ਵੀ ਕੱਢਿਆ ਤੇ ਸੰਗਤਾਂ ਦੇ ਰੂਬਰੂ ਹੋਏ, ਬਹੁਤ ਤੁਹਾਡਾ ਧੰਨਵਾਦ ਜੀ।
Thank you ਭਾਜੀ, ਬਹੁਤ ਬਹੁਤ ਧੰਨਵਾਦ ਜੀ, thank you.
ਲੋ ਜੀ ਦੋਸਤੋ, ਇੱਕ ਹੋਰ ਬਹੁਤ ਹੀ ਵੱਡੀ ਸ਼ਖਸੀਅਤ ਸਾਡੇ ਮਾਧਿਅਮ ਰਾਹੀਂ ਤੁਹਾਨੂੰ ਰੂਬਰੂ ਕਰਾਂਗੇ, ਸਰਦਾਰ ਮਨਜਿੰਦਰ ਸਿੰਘ ਬਾਸੀ, ਕਬੱਡੀ ਫੈਡਰੇਸ਼ਨ ਆਫ New Zealand ਦਾ ਜੇ ਆਪਾਂ ਕਹਿ ਸਕਦੇ ਕਿ ਬਹੁਤ ਵੱਡਾ ਚਿਹਰਾ, ਹਮੇਸ਼ਾ ਬੈਕਬੋਨ ਬਣ ਕੇ New Zealand ਨਾਰਥ ਜਾਂ ਸਾਊਥ ਦੀ ਗੱਲ ਕਰਦੇ ਹਾਂ ਤਾਂ ਹਮੇਸ਼ਾ ਹੀ ਮੋਹਰੀ ਹੋ ਕੇ ਇਹਨਾਂ ਨੇ ਪਲੇਅਰਾਂ ਨੂੰ ਥਾਪੀ ਵੀ ਦਿੱਤੀ ਹੈ ਤੇ ਪਲੇਅਰਾਂ ਦੀ ਦੋਸਤੋ ਵੱਡੇ ਪੱਧਰ ਤੇ ਮਦਦ ਵੀ ਕੀਤੀ ਹੈ। ਤਾਂ ਹੀ New Zealand ਦੇ Punjabi ਮਨਜਿੰਦਰ ਸਿੰਘ ਬਾਸੀ ਸਾਹਿਬ ਨੂੰ ਬਹੁਤ ਪਿਆਰ ਦਿੰਦੇ ਨੇ, ਬਹੁਤ ਸਤਿਕਾਰ ਤੇ ਮਾਣ ਦਿੰਦੇ ਨੇ। ਤੇ ਇਸ ਵਾਰ ਕਬੱਡੀ ਦਾ ਜਿਹੜਾ ਮਹਾਕੁੰਭ Takanini ਗੁਰਦੁਆਰਾ ਸਾਹਿਬ ਦੀ ਗਰਾਊਂਡ ਦੇ ਵਿੱਚ ਦੂਜਾ ਹੋਣ ਜਾ ਰਿਹਾ, ਸੈਕੰਡ KABADDI WORLD CUP, ਉਹਦੀ ਜਿਹੜੀ ਤਾਜ਼ਾ ਜਾਣਕਾਰੀ ਹੈ ਉਹ ਅਸੀਂ ਇਹਨਾਂ ਤੋਂ ਬਿਲਕੁਲ ਹਾਸਲ ਕਰਾਂਗੇ, ਤੁਹਾਨੂੰ ਦੱਸਾਂਗੇ। ਭਾਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ radiosadeaala ਤੇ, ਕਿਵੇਂ ਹੋ ਜੀ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਰੇਡੀਓ ਸਾਡੇ ਨਾਲ ਜੁੜੇ ਹੋਏ ਦਰਸ਼ਕਾਂ ਨੂੰ ਤੇ ਧੰਨਵਾਦ ਤੁਹਾਡਾ ਤੇ ਤੁਹਾਡੀ ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢਿਆ ਤੇ ਇੱਥੇ ਗੁਰਦੁਆਰਾ ਸਾਹਿਬ ਤੇ ਪਹੁੰਚੇ ਹੋ।
ਜੀ
ਧੰਨਵਾਦ।
ਭਾਜੀ, ਫਿੱਟ ਹੋ, ਖੁਸ਼ ਹੋ, ਸਭ ਚੜ੍ਹਦੀ ਕਲਾ?
ਹਾਂਜੀ ਬਿਲਕੁਲ ਜੀ, ਪੂਰੇ ਫੈਟਾਂ ਸਮਾਂ ਕਹਿੰਦੇ ਹੁੰਦੇ ਲਾਗੇ ਜਦੋਂ ਵਧੀਆ ਖੁਸ਼ੀ ਵਾਲਾ ਆ ਰਿਹਾ ਤੇ ਸਾਰੀ ਸੰਗਤ ਦਾ ਸਹਿਯੋਗ ਆ ਤੇ ਵਾਹਿਗੁਰੂ ਦੀ ਕਿਰਪਾ ਪੂਰੀ ਹੋਵੇ, ਖੁਸ਼ੀ ਤਾਂ ਫਿਰ ਆਪ ਮੁਹਾਰੇ ਹੁੰਦੀ ਆ ਪੂਰੇ।
ਜੀ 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 ਜੀ। ਸਰਦਾਰ ਦਲਜੀਤ ਸਿੰਘ ਵਿਰਕ ਉਹਨਾਂ ਨਾਲ ਜਦੋਂ ਮੈਂ ਲਾਸਟ ਟਾਈਮ ਇੰਟਰਵਿਊ ਕੀਤੀ ਸੀ, ਉਹਨਾਂ ਨੇ ਮੈਨੂੰ ਕਿਹਾ ਮੇਰਾ ਡ੍ਰੀਮ ਸੀ, ਮੇਰਾ ਸੁਪਨਾ ਸੀ, ਤੇ ਮੇਰੇ ਨਿਕਟਵਰਤੀਆਂ ਨੇ ਕਿਹਾ ਕਿ ਸ਼ਾਇਦ ਮਿੱਤਰਾ ਤੇਰਾ ਡ੍ਰੀਮ ਪੂਰਾ ਨਾ ਹੋਵੇ, ਪਰ ਮੈਂ ਆਪਣੇ ਮਨ 'ਚ ਠਾਣੀ ਵੀ ਸੀ ਕਿ ਇੱਕ ਨਾ ਇੱਕ ਦਿਨ New Zealand ਦੀ ਧਰਤੀ ਦੇ ਉੱਤੇ, ਖਾਸ ਕਰਕੇ ਗੁਰੂ ਘਰ ਦੀਆਂ ਗਰਾਊਂਡਾਂ ਦੇ ਵਿੱਚ ਇਹ ਮੈਂ ਕਬੱਡੀ ਦਾ ਮਹਾਕੁੰਭ ਕਰਾਵਾਂਗਾ ਕਰਾਵਾਂਗਾ ਚਾਹੇ ਜੋ ਮਰਜ਼ੀ ਹੋ ਜਾਏ, ਵਟ ਐਵਰ it takes. ਤੇ ਉਹ ਲਾਸਟ ਈਅਰ ਤੁਸੀਂ ਦੇਖਿਆ ਦੋ ਹਜ਼ਾਰ ਤੇਈ ਦੇ ਵਿੱਚ ਮੈਂ ਕਹਿੰਦਾ ਪਟਾਕੇ ਹੀ ਪੈ ਗਏ, ਸੰਗਤ ਨੂੰ ਸੀਟਾਂ ਨਹੀਂ ਮਿਲੀਆਂ, ਇੰਨਾ ਰਸ਼ ਹੋ ਗਿਆ, ਇੰਨਾ ਕਰਾਊਡ ਹੋ ਗਿਆ ਕਿ ਬਹਿਣ ਜੋਗੀਆਂ ਸੀਟਾਂ ਦੂਰ ਦੀ ਗੱਲ, ਸੰਗਤ ਨੇ ਖੜੇ ਹੋ ਕੇ ਇਹ ਟੂਰਨਾਮੈਂਟ ਦਾ, ਇਹ ਕਬੱਡੀ ਦੇ ਮਹਾਕੁੰਭ ਦਾ ਆਨੰਦ ਮਾਣਿਆ।
ਜੀ।
ਤੇ ਉਹ ਸਾਰਾ ਜਿਹੜਾ ਸਿਹਰਾ ਹੈ ਤੁਹਾਡੀ ਸਮੁੱਚੀ ਟੀਮ ਨੂੰ ਜਾਂਦਾ, ਸਰਦਾਰ ਦਲਜੀਤ ਸਿੰਘ ਵਿਰਕ ਦਾ ਸੁਪਨਾ ਪੂਰਾ ਹੋਇਆ। ਤੇ ਭਾਜੀ ਦੋ ਹਜ਼ਾਰ ਚੌਵੀ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ ਮਹਾਕੁੰਭ ਕਬੱਡੀ ਦਾ। ਸਭ ਤੋਂ ਪਹਿਲਾਂ ਮੇਰਾ ਤੁਹਾਨੂੰ ਸਵਾਲ ਆਹੀ ਰਹੇਗਾ, ਟੀਮਾਂ ਦੀ ਜਿਹੜੀ ਚੋਣ ਹੈ, ਛੇ ਟੀਮਾਂ ਆ ਰਹੀਆਂ ਜੀ, ਉਹਨਾਂ ਦੀ ਚੋਣ ਕਿਵੇਂ ਕੀਤੀ ਹੈ ਤੁਹਾਡੀ ਫੈਡਰੇਸ਼ਨ ਨੇ?
ਆ ਧੰਨਵਾਦ ਤੁਹਾਡਾ ਸਵਾਲ ਜਿਹੜਾ ਮੈਂ ਇੱਥੇ ਤੁਹਾਡੇ ਵਾਲੇ ਇਸ ਸਵਾਲ ਤੇ ਆਵਾਂ ਤੇ ਉਸ ਤੋਂ ਪਹਿਲਾਂ ਜਦੋਂ ਤੁਸੀਂ ਸ਼ੁਰੂ ਕੀਤਾ ਕਿ ਭਾਜੀ ਦਲਜੀਤ ਸਿੰਘ ਨਾਲ ਦੱਸਿਆ ਉਹਨਾਂ ਦਾ ਸੁਪਨਾ ਸੀ, ਤੇ ਮੈਂ ਵੀ ਉਹਦੇ ਵਿੱਚ ਐਡ ਕਰਨਾ ਚਾਹੂੰਗਾ ਕਿ ਦਲ ਭਾਜੀ ਦਲਜੀਤ ਸਿੰਘ ਉਹ ਸ਼ਖਸੀਅਤ ਆ ਕਬੱਡੀ ਦੇ ਵਿੱਚ, ਹਾਲਾਂਕਿ ਉਹ ਕਬੱਡੀ ਤੋਂ ਬਹੁਤ ਇੱਕ ਸਾਈਡ ਤੇ ਮਤਲਬ ਕਿ ਰਹਿੰਦੇ ਆ ਵੀ ਵਿੱਚ ਨਹੀਂ ਆਉਂਦੇ, ਹਾਂ ਗੁਰੂ ਘਰ ਦੇ ਨਾਲ ਹੁੰਦਾ, ਪਰ ਗੇਮ ਦੇ ਪਿੱਛੇ ਉਹਨਾਂ ਨੂੰ ਇੰਟਰਸਟ ਵੀ ਹੁੰਦਾ, ਦੇਖਦੇ ਵੀ ਆ ਸਭ ਕੁਝ, ਪਰ ਉਹ ਹੁੰਦੇ ਵੀ ਪ੍ਰਬੰਧ ਤੋਂ ਥੋੜਾ ਪਿੱਛੇ ਰਹਿ ਕੇ ਆਪ ਕਰਦੇ ਆ।
ਜੀ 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 ਗੁਰੂ ਘਰ ਨਾਲ ਜੁੜੇ ਰਹਿੰਦੇ ਜਾਣੇ। ਜੀ। ਜੀ
ਤੇ ਇੱਥੇ ਮੈਂ ਨਾਲ ਇਹ ਐਡ ਜ਼ਰੂਰ ਕਰਨਾ ਚਾਹੂੰਗਾ ਕਿ ਕਬੱਡੀ ਦਾ ਸੁਪਨਾ ਉਹਨਾਂ ਦਾ ਸੀਗਾ ਵਰਲਡ ਕੱਪ ਦਾ, ਉਹ ਹੁਣ ਹੋਇਆ, ਪਰ ਜਿਹੜਾ ਉਹਨਾਂ ਨੇ ਕਬੱਡੀ ਦੇ ਲਈ ਕੀਤਾ New Zealand ਦੀ ਜਾਂ ਕਹ ਲਓ ਵੀ ਵਿਸ਼ਵ ਭਰ ਦੀ ਕਬੱਡੀ ਮੈਂ ਤਾਂ ਕਹਿ ਦੂੰਗਾ, ਕਿਉਂਕਿ ਉੱਨੀ ਸੌ ਬਾਨਵੇਂ ਤੋਂ ਲੈ ਕੇ ਹੁਣ ਤੱਕ ਜਿਹੜੇ ਵੱਡੇ ਜਿੰਨੇ ਵੀ ਪਲੇਅਰ ਆ ਉਹਨਾਂ ਦੇ ਵੀਜ਼ਿਆਂ ਦੇ ਪਿੱਛੇ ਜੇ ਕੋਈ ਵੱਡਾ ਹੱਥ ਸੀ ਜਾਂ ਕੋਈ ਪਰਮਾਤਮਾ ਦੀ ਕਿਰਪਾ ਨਾਲ ਕੋਈ ਵਾਹਿਗੁਰੂ ਜਿਹਨਾਂ ਕੋਲ ਸੇਵਾ ਲੈ ਰਿਹਾ ਸੀ, ਤੇ ਉਹ ਦਲਜੀਤ ਸਿੰਘ ਵਿਰਕ ਸੀ।
ਜੀ ਜੀ ਜੀ, ਵੈਰੀ ਗੁੱਡ
ਤੇ ਉਹਨਾਂ ਨੇ ਬੜੇ ਹੀ ਕਹਿੰਦੇ ਹੁੰਦੇ ਆ ਨਿਮਾਣੇ ਬਣ ਕੇ ਉਹਦੀ ਸੇਵਾ ਕੀਤੀ ਆ ਤੇ ਹੁਣ ਅੱਜ ਵੀ ਕਰ ਰਹੇ ਆ। ਹਾਂਜੀ, ਤੇ ਬਾਕੀ ਰਹੀ ਆਪਣੀ ਟੀਮਾਂ ਦੀ ਚੋਣ ਦੀ ਗੱਲ, ਉਹਦੇ ਵਿੱਚ ਇਦਾਂ ਹੁੰਦਾ ਜੀ, ਜਿਵੇਂ ਆਪਣੇ ਸਾਰੇ ਤਕਰੀਬਨ ਸੁਸਾਇਟੀ ਦੇ ਵਿੱਚ ਆਪਣੇ ਪੂਰੇ New Zealand ਦੇ ਵਿੱਚੋਂ ਜੁੜੇ ਹੋਏ ਆ ਵੱਖ-ਵੱਖ ਕਲੱਬਾਂ ਰਾਹੀਂ ਕਹਿ ਲਓ, ਤੇ ਫੈਡਰੇਸ਼ਨ ਕਬੱਡੀ ਨਿਊ ਫੈਡਰੇਸ਼ਨ ਦੇ ਸਾਰੇ ਨੁਮਾਇੰਦੇ ਜਿਹੜੇ ਹੈਗੇ ਆ, ਉਹਨਾਂ ਦੇ ਲਿੰਕ ਤਕਰੀਬਨ ਹੁੰਦੇ ਹੀ ਆ ਸਾਰੇ ਪਾਸੇ।
ਜੀ। ਜੀ ਜੀ ਜੀ,
ਤੇ ਜਿੰਨੇ ਵੀ ਵਧੀਆ ਪਲੇਅਰ ਆ ਉਹ ਵੀ ਆਪਣੇ ਆਪ ਹੁਣ ਸਾਡੇ ਨਾਲ ਰਾਬਤਾ ਕਰਦੇ ਆ।
ਠੀਕ ਹੈ ਜੀ।
ਤੇ ਜਿਹੜੀ ਇਹ ਚੋਣ ਆ, ਇਹ ਚੋਣ ਕਰਨ ਦੇ ਵਿੱਚ ਕਬੱਡੀ ਫੈਡਰੇਸ਼ਨ ਆਫ New Zealand ਦੇ ਤਕਰੀਬਨ ਸਾਰੇ ਹੀ ਜਿਹੜੇ ਮੈਂਬਰ ਆ ਤੇ ਨਾਲ ਹਾਂਜੀ ਸਾਡੀ ਯੂਥ ਟੀਮ ਆ ਇੱਥੇ ਵਾਲੀ ਸੁਸਾਇਟੀ ਦੇ ਵਿੱਚ ਜਿਹੜਾ ਆਪਣਾ ਸਪੋਰਟਸ ਕੰਪਲੈਕਸ ਵਾਲੇ ਆ, ਤੇ ਉਹਨਾਂ ਸਾਰਿਆਂ ਨੇ ਆਪਣੇ ਸਾਰਿਆਂ ਦਾ ਇੱਕ ਦੂਜੇ ਨਾਲ ਰਾਬਤਾ ਕਰਕੇ ਸਾਰਿਆਂ ਨੇ ਚੋਣ ਕੀਤੀ ਹੈ ਜੀ।
ਪ੍ਰਬੰਧਕ ਹੈ ਜੀ, ਜੀ, ਜਿਹੜੀ ਟੀਮਾਂ ਆਪਣੇ ਕੋਲ ਪਹੁੰਚ ਰਹੀਆਂ ਜੀ।
ਹਾਂਜੀ ਹਾਂਜੀ ਬਿਲਕੁਲ
ਤੇ ਭਾਜੀ ਸਭ ਤੋਂ ਵੱਡੀ ਗੱਲ ਹੈ ਕਿ Punjabi ਪਲੇਅਰਾਂ ਨੂੰ ਤਾਂ ਅਸੀਂ ਬਹੁਤ ਬਾਖੂਬੀ ਨੇੜਿਓਂ ਦੇਖ ਲੈਂਦੇ ਹਾਂ, ਪਰ ਪਾਕਿਸਤਾਨ ਦੀ ਟੀਮ ਨੂੰ ਬੁਲਾਉਣਾ ਬੜਾ ਮੁਸ਼ਕਲ ਜਿਹਾ ਹੋ ਜਾਂਦਾ।
ਜੀ
ਸੰਗਤ ਪਿਛਲੇ ਸਾਲਾਂ ਜੀ ਪਾਕਿਸਤਾਨ ਦੀ ਟੀਮ ਨੂੰ ਦੇਖਣ ਆਪ ਮੁਹਾਰੇ ਚੱਲ ਕੇ ਆਈ, ਇਸ ਵਾਰ ਫੇਰ ਜਿਹੜਾ ਸਿਹਰਾ ਹੈ ਉਹ ਤੁਹਾਡੀ ਪੂਰੀ ਕਮੇਟੀ ਨੂੰ ਜਾਂਦਾ ਕਿ ਪਾਕਿਸਤਾਨ ਦੀ ਟੀਮ ਵੀ ਆ ਰਹੀ ਹੈ।
ਜੀ।
ਸਾਰੇ ਪਲੇਅਰ ਸੇਮ ਹੈ ਕਿ ਕੋਈ ਪਲੇਅਰ ਐਡ ਔਨ ਕੀਤੇ ਆ ਕਿ ਆਹ ਪਲੇਅਰ ਵਿੱਚੋਂ ਕੁਝ ਕੱਢਤੇ ਆਪਾਂ ਨੇ?
ਪਾਕਿਸਤਾਨ ਦੀ ਟੀਮ ਵਿੱਚ ਵੀ ਜਿਹੜੇ ਹੈਗੇ ਪਲੇਅਰ ਵਿੱਚ ਚੇਂਜ ਹੋਣਗੇ, ਕਿਉਂਕਿ ਉੱਥੋਂ ਵੀ ਉਹਨਾਂ ਦਾ ਇਹ ਹੁੰਦਾ ਵੀ ਕਈ ਵਾਰੀ ਪਲੇਅਰ ਦੀ ਕਬੱਡੀ ਗੇਮ ਆ, ਉਹਦੇ ਵਿੱਚ ਕਈਆਂ ਦੇ ਕਈ ਵਾਰੀ ਹੁੰਦੀ ਵਧੀਆ ਪਲੇਅਰ ਆ ਪਰ ਮੌਕੇ ਤੇ ਲਾਗੇ ਗਿਆ ਕੋਈ ਇੰਜਰੀ ਆ ਗਈ, ਠੀਕ ਹੈ ਜੀ, ਜਾਂ ਕਈ ਵਾਰੀ ਕੋਈ ਫਾਰਮ ਵਿੱਚ ਨਹੀਂਗਾ, ਤੇ ਉਹਨਾਂ ਨੂੰ ਕਰਕੇ ਐਨ ਇਸ ਟਾਈਮ ਜੋ ਇਸ ਟਾਈਮ ਤੇ ਵਧੀਆ ਚੱਲ ਰਿਹਾ ਆ, ਜੇ ਵਧੀਆ ਪਲੇ ਕਰਦੇ ਗਰਾਊਂਡ ਦੇ ਵਿੱਚ ਉਹੀ ਆਉਣਗੇ।
ਜੀ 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 ਜੀ
ਕੱਲਾ ਪਾਕਿਸਤਾਨ ਨਹੀਂ, ਬਾਕੀ ਦੀਆਂ ਪੰਜਾਂ ਟੀਮਾਂ ਦੇ ਵਿੱਚ ਵੀ, ਜਦੋਂ ਸਾਡੇ ਆਸਟ੍ਰੇਲੀਆ ਤੋਂ ਵੀ ਲੈ ਕੇ ਆ ਰਹੇ ਆ, ਅਮਰੀਕਾ ਤੋਂ ਲਿਆ ਰਹੇ ਆ, ਇੱਦਾਂ ਜਿਹੜੇ ਬਾਕੀ ਦੀਆਂ ਕੈਨੇਡਾ ਵਾਲੇ ਆ ਜਾਂ ਹੋਰ ਟੀਮਾਂ, ਸਾਰਿਆਂ ਨੇ ਜਿਹੜੇ ਚੋਟੀ ਦੇ ਵਧੀਆ ਪਲੇਅਰ ਆ ਉਹ ਕੀਤੇ ਹੋਏ ਆ।
ਜੀ ਜੀ
ਸਾਡੇ ਵੱਖ-ਵੱਖ ਮੁਲਕਾਂ ਦੇ ਵਿੱਚ ਵਸਦੇ ਸਾਡੇ ਜਿਹੜੇ ਸਹਿਯੋਗੀ ਆ, ਸਾਡੇ ਅਜੀਜ਼ ਮਿੱਤਰ ਆ ਜਿਹੜੇ, ਉਹਨਾਂ ਨੇ ਸਾਡੇ ਇੱਥੇ ਕਬੱਡੀ ਫੈਡਰੇਸ਼ਨ ਆਫ New Zealand ਦੇ ਜਿਹੜੇ ਹੈਗੇ ਆ ਕੁਰਕਸ਼ੇਤਰ, ਬਬਲੂ ਕੁਰਕਸ਼ੇਤਰ, ਗੋਪਾ ਬੈਂਸ, ਹਾਂਜੀ ਹਾਂਜੀ, ਤੇ ਹੋਰ ਉਹਨਾਂ ਦੀ ਸਮੁੱਚੀ ਟੀਮ ਦੇ ਨਾਲ ਉਹਨਾਂ ਨੇ ਰਾਬਤਾ ਕਰਕੇ ਤੇ ਆਪਣੇ ਵਧੀਆ ਜਿਹੜੇ ਇਸ ਟਾਈਮ ਵਧੀਆ ਖੇਡ ਰਹੇ ਪਲੇਅਰ, ਉਹ ਸਾਰੇ ਦੇ ਸਾਰੇ ਪਲੇਅਰਾਂ ਨੂੰ ਚੂਜ਼ ਕੀਤਾ ਤੇ ਵੱਖ-ਵੱਖ ਜਿਹੜੀਆਂ ਉਹ ਟੀਮਾਂ ਦੇ ਵਿੱਚ ਪਾਰਟ ਬਣ ਕੇ ਤੇ ਲੋਕਾਂ ਦਾ ਕਹਿੰਦੇ ਹੁੰਦੇ ਆਪਣੀ ਗੇਮ ਦਾ ਉਹਨਾਂ ਨੂੰ ਲੋਕਾਂ ਨੂੰ ਦਿਖਾਉਣਗੇ ਸਾਰਾ ਫਨ ਫਨ ਦਾ ਨਜ਼ਾਰਾ
ਜੀ, ਪ੍ਰਧਾਨ ਜਿਹੜੇ ਜੀ, ਹਾਂਜੀ ਜੀ ਜੀ। ਭਾਜੀ ਮੈਨੂੰ ਲੱਗਦਾ ਕਿ ਐਡਾ ਵੱਡਾ ਮਹਾਕੁੰਭ ਆਪਾਂ Punjab 'ਚ ਵੀ ਜੇ ਉਲੀਕਦੇ ਹਾਂ, ਸਾਨੂੰ ਤਕਰੀਬਨ ਸਾਲ ਕੁ ਲੱਗ ਜਾਂਦਾ ਤਿਆਰੀਆਂ ਦੇ ਲਈ, ਤੇ ਇੱਥੇ ਤਾਂ ਆਪਣੇ ਕੋਲ ਵਕਤ ਹੀ ਨਹੀਂ ਹੁੰਦਾ ਜੀ।
ਜੀ।
ਤੁਸੀਂ ਫਿਰ ਵੀ ਉਹ ਸੁਪਨੇ ਨੂੰ ਸਾਕਾਰ ਕਰਨ ਤੇ ਹਰ ਸਾਲ ਕੋਈ ਨਾ ਕੋਈ ਉਪਰਾਲਾ ਕਰਦੇ ਹੋ। ਲੱਗਦਾ ਕਿ ਛੇ ਅੱਠ ਮਹੀਨੇ ਦਾ ਸਮਾਂ ਇਸ ਉਪਰਾਲੇ ਤੇ ਲੱਗ ਜਾਂਦਾ ਜੀ, ਟਾਈਮ ਕੱਢਣਾ ਪੈਂਦਾ, ਹਰ ਨੂੰ ਫੋਨ ਕਰਨਾ ਪੈਂਦਾ, ਮੁਸ਼ਕਲ ਹੈ ਬੜਾ
ਹਾਂਜੀ ਬਿਲਕੁਲ ਜੀ ਬਿਲਕੁਲ। ਇਹਦੇ ਵਿੱਚ ਜਿੱਦਾਂ ਆਪਾਂ ਜੇ Punjab ਦੇ ਵਿੱਚ ਵੀ ਔਖਾ ਆ ਤੇ ਇੱਥੇ ਤਾਂ ਹੈ ਹੀ, ਪਰ ਹਾਂ ਜ਼ਿਆਦਾ, ਕਿਉਂਕਿ ਇੱਥੇ ਸਾਨੂੰ ਹਰੇਕ ਮੁਲਕ ਤੋਂ ਵੀਜ਼ਿਆਂ ਦਾ ਕਰਨਾ ਪੈਂਦਾ ਪਹਿਲਾਂ ਜਿਹੜੇ ਵੀ ਪਲੇਅਰ ਆ।
ਜੀ, ਇੱਥੇ ਜ਼ਿਆਦਾ ਔਖਾ ਜੀ।
ਹੁਣ ਕਈ ਪਲੇਅਰਾਂ ਦਾ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਆ, ਇਸ ਕਰਕੇ ਕਈਆਂ ਨੂੰ ਪਹਿਲਾਂ ਚੂਜ਼ ਕਰਨਾ, ਉਧਰੋਂ ਵੀਜ਼ੇ ਪ੍ਰੋਸੈਸ ਚੱਲਦੇ, ਉਹਦੇ ਚੱਲਦੇ ਚੱਲਦੇ ਕਈਆਂ ਦੇ ਇੰਜਰੀ ਆ ਗਈ, ਫੇਰ ਚੇਂਜ ਕਰਨਾ, ਤੇ ਇੱਕ ਕਾਫੀ ਮੁਸ਼ਕਲ ਕੰਮ ਆ।
ਜੀ,
ਪਰ ਜਦੋਂ ਕਹਿੰਦੇ ਹੁੰਦੇ ਆ ਵੀ ਸਾਰੇ ਭਰਾ ਇਕੱਠੇ ਆ, ਸੰਗਤ ਦਾ ਸਹਿਯੋਗ ਆ, ਤੇ ਕੁਝ ਵੀ ਮੁਸ਼ਕਲ ਨਹੀਂ ਰਹਿੰਦਾ।
ਸਹਿਯੋਗ ਜੀ।
ਹਾਂਜੀ
ਇੱਕ ਭਾਜੀ ਵੱਡਾ ਰਹੇਗਾ ਤੁਹਾਨੂੰ ਮੇਰਾ ਸਵਾਲ ਜੀ ਕਿ ਨਸ਼ੇ ਨੂੰ ਲੈ ਕੇ ਬੜੀ ਸਮੱਸਿਆ ਬੜੇ ਲੰਬੇ ਟਾਈਮ ਤੋਂ ਕਬੱਡੀ ਮਹਾਖੇਡ ਦੇ ਵਿੱਚ, ਜਿਹੜੀ ਸਾਡੀ ਮਹਾਖੇਡ ਕਬੱਡੀ ਮੰਨੀ ਜਾਂਦੀ ਹੈ, ਉਹਦੇ ਵਿੱਚ ਚੱਲ ਰਹੀ ਹੈ।
ਹਾਂਜੀ
ਜਦੋਂ ਆਪਾਂ ਧੱਫਾ ਮਾਰਦੇ ਹਾਂ, ਜਦੋਂ ਰੇਡਰ ਨੇ ਰੇਡ ਪਾਈ ਤੇ ਜਾਫੀ ਨੇ ਉਹਨੂੰ ਜੱਫਾ ਲਾਉਣ ਦੀ ਕਿਤੋਂ ਧੱਫਾ ਮਾਰਦੇ ਆ, ਉਹਨੂੰ ਸਮਝ ਨਹੀਂ ਆਉਂਦੀ ਕਿ ਵੱਜਿਆ ਕਿ ਨਹੀਂ, ਪਬਲਿਕ ਵੀ ਦੇਖਦੀ ਕਿ ਧੱਫਾ ਨਹੀਂ ਵੱਜਿਆ ਉਹਨੂੰ, ਉਹ ਸੁੰਨ ਹੋ ਜਾਂਦਾ।
ਜੀ ਜੀ ਹੂੰ
ਤੁਹਾਨੂੰ ਲੱਗਾ ਕਿ ਨਸ਼ੇ ਦਾ ਸੇਵਨ ਅੱਜ ਵੀ ਪਲੇਅਰ ਕਰਦੇ ਨੇ? ਜਿਹੜੇ ਪਲੇਅਰ ਤਕਰੀਬਨ ਚਾਲੀ ਪੰਜਾਹ ਦੇ ਕਰੀਬ ਪਲੇਅਰ ਇੱਥੇ ਆ ਰਹੇ ਨੇ New Zealand ਦੇ ਗੁਰਦੁਆਰਾ ਸਾਹਿਬ ਦੀ ਗਰਾਊਂਡਾਂ ਵਿੱਚ ਭਾਗ ਲੈਣ ਦੇ, ਵਰਲਡ ਕੱਪ ਕਬੱਡੀ ਦਾ ਹੋ ਰਿਹਾ, ਉਹਦੇ ਵਿੱਚ ਪਲੇਅਰ ਨਸ਼ਾ ਕਰਦੇ ਨੇ ਜਾਂ ਪਿੱਛੋਂ ਤੁਸੀਂ ਕੋਈ ਰੋਕ ਲਗਾਈ, ਉਹਦੇ ਬਾਰੇ ਜ਼ਰੂਰ ਤੁਹਾਨੂੰ ਸਾਡੇ ਦਰਸ਼ਕਾਂ ਨੂੰ ਪੂਰੀ ਵਿਸਤਾਰ ਨਾਲ ਦੱਸੋ ਜਰਾ
ਜੀ ਹੂੰ ਜੀ। ਇਹਦੇ ਵਿੱਚ ਲਾਡੀ ਜੀ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਸਾਡੇ ਕਬੱਡੀ ਫੈਡਰੇਸ਼ਨ ਆਫ New Zealand ਨੇ, ਮਤਲਬ New Zealand ਦੇ ਵਿੱਚ ਹੀ ਨਹੀਂ, ਸਾਡਾ ਜਿਹੜਾ ਬਾਹਰ ਵੀ ਪਹਿਲਾਂ ਇਹ ਕੀਤਾ ਸੀ ਤੇ ਇੱਥੇ ਵੀ ਆਪਾਂ ਡੋਪ ਟੈਸਟ ਰੱਖੇ ਪਿੱਛੇ ਜਿੱਦਾਂ।
ਜੀ। ਵੱਡੀ ਸਟੇਟਮੈਂਟ ਦੇ ਰਹੇ ਹੋ ਤੁਸੀਂ ਇਹ ਵੀ ਡੋਪ ਟੈਸਟ ਰੱਖਿਆ ਸੀ ਇੱਥੇ।
ਹਾਂਜੀ ਹਾਂਜੀ ਬਿਲਕੁਲ, ਹਾਂ ਇੱਥੇ ਰੱਖੇ ਸੀ, ਪਰ ਉਸ ਤੋਂ ਬਾਅਦ ਵਿੱਚ ਕਈ ਵਾਰੀ ਕਈਆਂ ਪਲੇਅਰਾਂ ਦਾ ਕਹਿ ਲਓ ਜਾਂ ਕੁਝ ਵੀ ਹੋਇਆ ਵੀ ਤੁਸੀਂ ਆਹ ਜਦੋਂ ਉਹ ਹੁੰਦਾ ਤਾਂ ਜੇ ਇੱਕ ਕਬੱਡੀ ਜਿਹੜੀ ਹੈਗੀ ਆ ਜਿੱਥੇ ਇਹ ਲੋਕਾਂ ਦੀ ਸਾਰਿਆਂ ਦੀ, ਮੈਂ ਇੱਕ ਖੁੱਲੇ ਪਲੇਟਫਾਰਮ ਤੇ ਕਹਿਣਾ ਚਾਹੂੰਗਾ ਵੀ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹਦੇ ਵਿੱਚ ਨਸ਼ਾ ਹੀ ਆ, ਠੀਕ ਆ, ਇਹ ਇਹ ਤੋਂ ਇਹ ਤੋਂ ਹਾਂ ਵਿੱਚ ਕਰਦੇ ਹੋਣਗੇ ਪਰ ਸਾਰਿਆਂ ਨੂੰ ਨਹੀਂ ਕਹਿ ਸਕਦੇ, ਠੀਕ ਹੈ ਜੀ।
ਜੀ ਜੀ ਜੀ। ਨਹੀਂ, ਨਸ਼ਾ ਯਾਨੀ ਕਿ ਕਰਦੇ ਆ ਪਲੇਅਰ, ਤੁਹਾਡੇ ਕਹਿਣ ਦਾ ਮਤਲਬ ਸਾਰਿਆਂ ਨੂੰ ਕਹਿ ਸਕਦੇ, ਕੁਝ ਗਿਣਤੀ ਹੈਗੀ ਹੈ ਜੀ,
ਕੁਛ ਕੁਛ ਗਿਣਤੀ ਹੋਵੇਗੀ, ਠੀਕ ਹੈ ਜੀ, ਆਪਾਂ ਸਾਰਿਆਂ ਨੂੰ ਨਹੀਂ ਕਹਿ ਸਕਦੇ, ਪਰ ਇਹਨੂੰ ਜਦੋਂ ਆਪਾਂ ਸਾਫ਼ ਕਰਨਾ ਤੇ ਉਹਦੇ ਵਿੱਚ ਕੋਈ ਇੱਕ ਸੰਸਥਾ ਜਾਂ ਇੱਕ ਫੈਡਰੇਸ਼ਨ ਨਹੀਂ ਕਰ ਸਕਦੀ, ਕਿਉਂਕਿ ਇਹ ਇੱਕ ਕਹਿੰਦੇ ਹੁੰਦੇ ਵੀ ਸਮੁੱਚਾ ਕੇਂਦਰੀ ਜਾਂ ਪੂਰਾ ਵਰਲਡ ਵਾਈਡ ਇੱਕ ਰੂਲ ਚਾਹੀਦਾ, ਠੀਕ ਆ।
ਨਹੀਂ ਕਰ ਸਕਦੇ ਜੀ। ਜੀ
ਉਹ ਹਜੇ ਸਾਡੀ ਕਹਿ ਲਓ ਵੀ ਬਦਕਿਸਮਤੀ ਆ ਕਬੱਡੀ ਦੀ ਕਿ ਨਹੀਂ ਬਣ ਸਕਿਆ, ਤੇ ਪਰ ਕੋਸ਼ਿਸ਼ਾਂ ਮਤਲਬ ਸੁਹਿਰਦ ਵੀਰ ਜਿਹੜੇ ਜਾਰੀ ਉਹ ਕਰ ਰਹੇ ਆ।
ਜੀ। ਪਰ ਅੱਠ ਤਰੀਕ ਨੂੰ ਲੈ ਕੇ ਕੋਈ ਤੁਹਾਡਾ ਵਿਸ਼ੇਸ਼ ਕੋਈ ਬਿਆਨ, ਕੋਈ ਪਿਆਰ ਦਿੱਤਾ ਕਿ ਹਾਂਜੀ ਇਹ ਚੀਜ਼ ਨੀਟ ਐਂਡ ਕਲੀਨ, ਜਿੰਨੇ ਵੀ ਪਲੇਅਰ ਕਰਨਗੇ, ਖੇਡਣਗੇ ਇੱਥੇ, ਉਹ ਨਸ਼ੇ ਦਾ ਸੇਵਨ ਨਹੀਂ ਕਰਨਗੇ, ਐਦਾਂ ਦਾ ਕੋਈ ਉਪਰਾਲਾ?
ਹਾਂਜੀ ਹਾਂ, ਅਸੀਂ ਆਪਣੇ ਵੱਲੋਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ, ਠੀਕ ਹੈ ਜੀ।
ਜੀ ਜੀ
ਬਾਕੀ ਕਹਿੰਦੇ ਹੁੰਦੇ ਆ ਵੀ ਕਿਸੇ ਨੂੰ ਅਸੀਂ ਜੇ ਕੋਈ ਕਰਕੇ ਆਉਂਦਾ ਜਾਂ ਕਿੱਦਾਂ ਤੇ ਉਹਦੇ ਤੋਂ ਫੰਡ ਦੀ ਕੋਸ਼ਿਸ਼ ਵੀ ਕਰਾਂਗੇ, ਕੁਛ ਨਾ ਕੁਛ ਦਾ ਡੋਪ ਦਾ ਕਰ ਸਕਦੇ ਆ, ਪਰ ਉਹਦੇ ਕਈ ਤਰੀਕੇ ਹੋ ਜਾਂਦੇ।
ਜੀ। ਪਰ ਸੌਖਾ ਨਹੀਂ ਹੈ ਕੰਮ ਇਹ, ਸੌਖਾ ਨਹੀਂ ਹੈ ਜੀ।
ਹਾਂ ਸੌਖਾ ਨਹੀਂ, ਬਹੁਤ ਵੈਰੀ ਹਾਰਡ ਆ ਇਹ। ਤੇ ਮੇਰਾ ਇਹ ਤੁਹਾਨੂੰ ਕਹਿਣਾ ਵੀ ਮਤਲਬ ਕਿ ਮੈਂ ਤੁਹਾਨੂੰ ਕਮਿਟਮੈਂਟ ਕਰ ਦਿਆਂ ਕੋਈ ਅਸੀਂ ਪੂਰੇ ਦਾ ਪੂਰਾ ਹਰੇਕ ਨੂੰ ਰੋਕ ਦਿਆਂਗੇ ਜਾਂ ਕਿੱਦਾਂ, ਇੱਥੇ ਤਾਂ ਉਹ ਚੀਜ਼ਾਂ ਅਸੀਂ ਚਕਨਾਈ ਚੈੱਕ ਕਰੀਦੀ ਆ, ਠੀਕ ਹੈ ਜੀ।
ਜੀ ਬਿਲਕੁਲ ਠੀਕ ਹੈ ਜੀ।
ਉਹਦੇ ਵਿੱਚ ਕਈ ਵਾਰੀ ਪ੍ਰਮੋਟਰ ਹੀ ਆਪਣੇ ਲਾ ਕੇ ਆ ਕੇ ਜਦੋਂ ਤੁਸੀਂ ਚੈੱਕ ਕਰਕੇ ਗਰਾਊਂਡ 'ਚ ਵਾੜਦੇ ਆ ਤਾਂ ਮੁੜ ਕੇ ਆ ਕੇ ਅਗਲਾ ਲਾ ਜਾਂਦਾ, ਤੁਸੀਂ ਫਿਰ ਮੁੜ ਕੇ ਉਹਦੀ ਕਹਿੰਦੇ ਸਹੁੰ ਨਹੀਂ ਖਾ ਸਕਦੇ।
ਜੀ।
ਤੇ ਇਦਾਂ ਹੀ ਅੱਜ ਕੱਲ੍ਹ ਉਹ ਹੁੰਦਾ ਵੀ ਤੁਸੀਂ ਕਿਸੇ ਦਾ ਟੈਸਟ ਕੀਤਾ ਜਾਂ ਕੁਝ ਵੀ, ਹੁਣ ਪਲੇਅਰ ਨੂੰ ਤੁਰੇ ਜਾਂਦੇ ਆ ਕੋਈ ਜਾਂ ਕੁਝ ਵੀ, ਕੋਈ ਗੋਲੀ ਹੱਥ 'ਚ ਫੜਾ ਗਿਆ ਜਾਂ ਕੁਝ ਵੀ, ਤੇ ਮੈਂ ਤੁਹਾਡੇ ਨਾਲ ਇੱਥੇ ਕਮੈਂਟ ਕਰਦੇ ਆ ਕਿ ਮੈਂ ਹੰਡਰਡ ਪਰਸੈਂਟ ਹੀ ਨਹੀਂ, ਮੈਂ ਉਹ ਚੀਜ਼ ਦਿੱਤੇ ਬਿਲਕੁਲ।
ਪੜ੍ਹਾ ਗਏ, ਨਹੀਂ ਪਤਾ ਚੱਲਦਾ। ਹਾਂਜੀ, ਫਿਰ ਤੁਸੀਂ ਆਨਸਰੇਬਲ ਹੋ।
ਹਾਂਜੀ ਹਾਂਜੀ ਤੇ
ਤੇ ਭਾਜੀ ਇੱਕ ਪਲੇਅਰ ਹੈ ਜੀ, ਉਹ ਮੈਂ ਤੁਹਾਡੇ ਮੂੰਹ ਤੋਂ ਉਹਦਾ ਨਾਂ ਸੁਣਨਾ ਚਾਹਾਂਗਾ, ਉਹ ਅਮਰੀਕਾ ਦੀ ਟੀਮ 'ਚ ਖੇਡਦਾ। ਉਹ ਪਿਛਲੇ ਵਾਰ ਵੀ ਮੈਂ ਕਿਹਾ ਉਹਦੇ ਨਾਲ ਗੱਲ ਚੱਲਦੀ ਸੀ ਆਪਣੇ, ਮਿਸ ਹੋ ਗਿਆ, ਉਹ ਬੋਰਨ ਵੀ ਅਮਰੀਕਾ ਦਾ, ਉਹ ਉਹ ਪਿੱਛੇ ਹਲਕੀ ਜੀ।
ਹਾਂਜੀ ਜੈਰੋ ਜੈਰੋ ਚਵੇਜ਼ ਦੀ ਗੱਲ ਕਰ ਰਹੇ ਹੋ।
ਹਾਂਜੀ ਹਾਂਜੀ।
ਹਾਂਜੀ ਹਾਂਜੀ
ਉਹ ਫਿਰ ਇਸ ਵਾਰੀ ਸ਼ਿੰਗਾਰ ਬਣੂਗਾ ਇਹਨਾਂ ਗਰਾਊਂਡਾਂ ਦਾ?
ਬਿਲਕੁਲ ਬਣੂਗਾ।
ਬਿਲਕੁਲ ਆ ਰਿਹਾ ਜੀ ਪਲੇਅਰ ਉਹ, ਠੀਕ ਹੈ ਜੀ।
ਹਾਂਜੀ ਆ ਰਿਹਾ ਜੀ, ਆ ਰਿਹਾ, ਬਿਲਕੁਲ ਬਣੂਗਾ।
ਤੇ ਸਾਡੇ ਦਰਸ਼ਕਾਂ ਨੂੰ ਭਾਜੀ
ਪਰ ਉਹ ਖੇਡੂਗਾ ਕਿੱਥੇ, ਇੱਥੇ ਆਇਆ ਤੇ ਪਤਾ ਲੱਗੂਗਾ, ਸਾਨੂੰ ਪਤਾ ਵੀ ਉਹ ਖੇਡ ਰਿਹਾ ਇੱਥੇ ਉਹ।
ਅੱਛਾ, ਮਤਲਬ ਵਰਲਡ ਕੱਪ 'ਚ ਭਾਗ ਲੈ ਰਹੇ ਹੋ।
ਹਾਂਜੀ ਹਾਂਜੀ, ਉਹ ਭਾਗ ਲੈ ਰਿਹਾ ਤੇ ਕਿਉਂਕਿ ਅਮਰੀਕਾ ਦਾ ਪਲੇਅਰ ਆ, ਪਰ ਸਾਡੀ ਕੋਸ਼ਿਸ਼ ਹੈ ਕਿ ਉਹਨੂੰ ਅਸੀਂ ਆਪਣੇ New Zealand 'ਤੇ ਖਿਲਾਈਏ।
ਠੀਕ ਹੈ ਜੀ, ਠੀਕ ਹੈ ਜੀ। ਮੈਂ ਕਿਹਾ ਤੁਸੀਂ ਪਹਿਲਾਂ ਵੀ ਬੁਲਾਇਆ ਸੀ ਉਹਨੂੰ
ਹਾਂ ਹਾਂਜੀ, ਖਿਲਾਇਆ ਸੀ ਉਦੋਂ ਆਪਣਾ ਵੈਦਰ ਖਰਾਬ ਹੋਣ ਕਰਕੇ ਉਹਨਾਂ ਨੂੰ ਵਾਪਸ ਜਾਣਾ ਪਿਆ ਸੀ ਕਿ ਇੱਕ ਵੀਕ ਆਪਾਂ ਲਾਸਟ ਟਾਈਮ ਅੱਗੇ ਜਾਣਾ ਪਿਆ ਸੀ।
ਜੀ, ਪਰ ਅੱਠ ਤਰੀਕ ਨੂੰ ਸੰਗਤ ਦੇਖੂਗੀ ਉਹਨੂੰ?
ਹਾਂ ਹਾਂਜੀ, ਬਿਲਕੁਲ ਦੇਖੋਗੀ ਉਹ, ਮੰਨ ਲਓ ਕਿ ਇੱਥੇ ਦਾ ਪੂਰਾ ਕਹਿੰਦੇ ਹੁੰਦੇ ਸਾਰੇ ਗਰਾਊਂਡਾਂ ਦਾ ਸ਼ਿੰਗਾਰ ਰਹੂਗਾ ਤੇ ਤਕਰੀਬਨ ਪੰਜ ਛੇ ਤਰੀਕ ਨੂੰ ਇੱਥੇ ਤੱਕ ਪਹੁੰਚ ਜਾਣਗੇ ਸਾਰੇ ਆਪਣੇ ਪਲੇਅਰ।
ਜੀ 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 ਜੀ। ਇੱਕ ਹੋਰ ਤੁਸੀਂ ਜਾਣਕਾਰੀ ਦਿਓ ਵੀ ਟੀਮਾਂ ਕਿਹੜੇ ਦਿਨ ਇੱਥੇ ਉਤਰਨਾ ਸ਼ੁਰੂ ਕਰਨਗੀਆਂ auckland ਏਅਰਪੋਰਟ ਤੇ, ਵੀ ਜਿਹੜੀ ਸੰਗਤ ਹੈ ਜਾਂ ਜਿਹੜੇ ਕਬੱਡੀ ਲਵਰ ਨੇ ਉਹਨਾਂ ਨੂੰ ਕਦੋਂ ਦੇਖਣਾ ਸ਼ੁਰੂ ਕਰਨਗੇ
ਹੂੰ ਆਪਣੇ ਤਕਰੀਬਨ ਪੰਜ ਤਰੀਕ ਦੁਪਹਿਰ ਤੱਕ ਸ਼ੁਰੂ ਹੋ ਜਾਣਾ ਜੀ ਸਾਰਿਆਂ ਨੇ ਉਤਰਨ।
ਆਣਾ?
ਹਾਂਜੀ, ਹੌਲੀ ਹੌਲੀ ਛੇ ਤੱਕ ਪਹਿਲਾਂ ਪਹਿਲਾਂ ਸਾਰੇ ਸਾਰੇ ਆ ਜਾਣਗੇ, ਅਪਰੋਕਸੀਮੇਟਲੀ ਪੰਜ ਨੂੰ ਆ ਜਾਣਗੇ, ਕੁਝ ਰਹਿੰਦੇ ਹੋਣਗੇ ਥੋੜੇ ਵਾਲੇ, ਉਹ ਛੇ ਦੇ ਵਿੱਚ ਸਵੇਰੇ ਦੁਪਹਿਰੇ ਪਹੁੰਚ ਜਾਣਗੇ ਤੇ ਛੇ ਨੂੰ ਵੀ ਇੱਥੇ ਹੋਣਗੇ, ਸੱਤ ਨੂੰ ਵੀ।
ਫਿਰ ਸ਼ੁੱਕਰਵਾਰ ਸ਼ਾਮ ਤੱਕ ਸਾਰਿਆਂ ਨੇ ਪਹੁੰਚ ਜਾਣਾ। ਜੀ
ਹਜੇ ਸਾਡੀ ਟੀਮ ਇਹ ਦੇਖਦੀ ਪਈ ਆ ਵੀ ਆਪਾਂ ਜਿਹੜਾ ਵਰਲਡ ਕੱਪ ਦਾ ਆਪਣਾ ਪੂਰਾ ਦਾ ਪੂਰਾ ਅੱਠ ਨੂੰ ਆ, ਹਜੇ ਵੈਸੇ ਸਲਾਹ ਚੱਲਦੀ, ਮੈਂ ਤੁਹਾਨੂੰ ਦੱਸ ਦਿੰਦਾ ਵੀ ਹੋ ਸਕਦਾ ਇੱਕ ਸ਼ੋਅ ਮੈਚ ਦਾ ਭਾਜੀ ਦਲਜੀਤ ਸਿੰਘ ਉਹਨਾਂ ਦਾ ਚੱਲਦਾ ਸੀ ਵੀ ਆਪਾਂ ਇੱਕ ਪਹਿਲਾਂ ਲਹਿੰਦੇ Punjab ਤੇ ਚੜ੍ਹਦੇ Punjab ਦੀਆਂ ਦੋ ਟੀਮਾਂ, ਸੱਤ ਤਰੀਕ ਨੂੰ ਇੱਕ ਛੋਟਾ ਜਿਹਾ ਸ਼ੋਅ ਮੈਚ ਰੱਖੇ।
ਜੀ ਜੀ। ਸੱਤ ਤਰੀਕ ਨੂੰ ਕਰਾ ਦਈਏ? ਸੱਤ ਨੂੰ ਸਸਪੈਂਸ ਹੈ ਜੀ।
ਸਸਪੈਂਸ ਹਜੇ ਮਤਲਬ ਸਸਪੈਂਸ ਤਾਂ ਹੁਣ ਰਹਿ ਨਹੀਂ ਗਿਆ ਹਜੇ, ਮਤਲਬ ਹਜੇ ਉਹ ਫਾਈਨਲ ਨਹੀਂ ਹੋਇਆ, ਸਾਡੀ ਚੱਲਦੀ ਪਈ ਆ, ਪਰ ਉਹ ਕਿੱਦਾਂ ਹੁੰਦੀ ਆ, ਉਹ ਸਿਰੇ ਚੜ੍ਹਦੀ ਆ ਜਾਂ ਨਹੀਂ ਚੜ੍ਹਦੀ, ਅਸੀਂ ਬਾਕੀ ਆਪਣੇ ਪੂਰੇ ਟੀਮ ਦੇ ਨਾਲ ਗੱਲ ਕਰਕੇ ਤੁਹਾਨੂੰ ਦੱਸਾਂਗੇ ਹਜੇ, ਕਿਉਂਕਿ ਸਾਡੀ ਆਪਸ ਵਿੱਚ ਚੱਲੀ ਆ ਪਰ ਫਾਈਨਲ ਨਹੀਂ, ਵੀ ਇੱਕ ਲਹਿੰਦੇ ਤੇ ਚੜ੍ਹਦੇ Punjab ਦੀ ਸੱਤ ਤਰੀਕ ਦੀ ਗੇਮ ਰੱਖੀ ਜਾਵੇ, ਫਰੈਂਡਲੀ ਮੈਚ, ਤੇ ਉਹਦੇ ਨਾਲ ਲੋਕਾਂ ਨੂੰ ਵੀ ਪਤਾ ਲੱਗੂ, ਪਲੇਅਰ ਬਾਕੀ ਵੀ ਇੱਥੇ ਆ ਜਾਣਗੇ ਸਾਰੇ, ਤੇ ਮਿਕਸ ਕਰਕੇ ਕਰਨ ਦੀ ਰੱਖਦੇ ਆ।
ਹਾਂ, ਪਤਾ ਲੱਗ ਗਿਆ ਹੁਣ। ਚਲੋ ਵਧੀਆ ਜੀ। ਜੀ ਜੀ। ਫਰੈਂਡਲੀ ਮੈਚ, ਕਿਆ ਬਾਤ ਜੀ
ਮਤਲਬ ਕਿ ਬਾਕੀ ਹੁਣ ਕਿਵੇਂ ਹੁੰਦਾ ਜਾਂ ਕੀ ਹੁੰਦਾ ਇਹ ਪਰਮਾਤਮਾ ਦੇ ਹੱਥ ਹੈ, ਤਾਂ ਸਮੇਂ ਦੇ ਉੱਤੇ ਆ ਜੀ।
ਜੀ।
ਹਾਂਜੀ
ਭਾਜੀ, ਖਾਸ ਕਰਕੇ New Zealand ਦੇ ਸਮੁੱਚੇ Punjabi ਜਿਹੜੇ ਨਾਰਥ 'ਚ ਖਾਸ ਕਰਕੇ ਰਹਿੰਦੇ, ਸਾਊਥ 'ਚੋਂ ਵੀ ਕਾਫੀ ਸੰਗਤ ਆਉਣ ਦੀ ਜਿਹੜੀ ਸੰਭਾਵਨਾ ਚੱਲ ਰਹੀ ਹੈ, ਸਾਡੇ ਕੋਲ ਵੀ ਕਾਫੀ ਮੈਸੇਜ ਪਹੁੰਚੇ ਹੈ।
ਜੀ
ਨਾਰਥ ਦੇ ਪੰਜਾਬੀਆਂ ਨੂੰ ਮਨਜਿੰਦਰ ਸਿੰਘ ਬਾਸੀ ਇੰਨੇ ਲੰਮੇ ਸਮੇਂ ਤੋਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕਰ ਰਹੇ ਆ, ਉਹਨਾਂ ਪਲੇਅਰਾਂ ਨੂੰ ਜਿਨ੍ਹਾਂ ਦੀ ਪੁੱਛਗਿੱਛ ਪੜਤਾਲ ਕੋਈ ਆਪਣੇ ਘਰਾਂ, ਪਿੰਡਾਂ, ਸ਼ਹਿਰਾਂ 'ਚ ਨਹੀਂ ਕਰਦਾ, ਉਹਨਾਂ ਦੀ ਤੁਹਾਡੀ ਸੰਸਥਾ ਨੇ ਪੜਤਾਲ ਕੀਤੀ, ਪੁੱਛ ਕੀਤੀ, ਉਹਨਾਂ ਘਰਾਂ ਦੇ ਵਿੱਚ ਵੀ ਪਰਮਾਤਮਾ ਨੇ ਤੁਹਾਡੇ ਮਾਧਿਅਮ ਦੇ ਰਾਹੀਂ, ਤੁਹਾਡੇ ਜਰੀਏ ਰਾਹੀਂ ਉਹ ਦੀਵੇ ਜਗਣੇ ਸ਼ੁਰੂ ਹੋਏ ਤੇ ਤੁਸੀਂ ਐਡਾ ਵੱਡਾ ਉਪਰਾਲਾ ਕਰਦੇ ਹੋ।
ਹਾਂਜੀ ਜੀ।
ਵਾਹਿਗੁਰੂ ਤੁਹਾਡੇ ਇਸ ਉਪਰਾਲੇ ਨੂੰ ਚੜ੍ਹਦੀ ਕਲਾ 'ਚ ਰੱਖੇ। ਨਾਰਥ ਦੇ ਪੰਜਾਬੀਆਂ ਦੇ ਲਈ ਕੋਈ ਤੁਹਾਡਾ ਪਿਆਰ ਭਰਿਆ ਸੁਨੇਹਾ?
ਸੁਨੇਹਾ ਜੀ ਇਕੱਲੇ ਨਾਰਥ ਨਹੀਂ, ਸਾਰਿਆਂ ਲਈ ਆ, ਤੇ ਅਸੀਂ ਤੁਹਾਡੇ ਕਹਿੰਦੇ ਹੁੰਦੇ New Zealand ਦੀ ਪੂਰੀ ਸੰਗਤ ਵੱਲੋਂ ਸਾਰਿਆਂ ਦੇ ਸਹਿਯੋਗ ਦੇ ਨਾਲ ਆਪਾਂ ਇਹ ਇੱਕ ਮਹਾਕੁੰਭ ਕਬੱਡੀ ਦਾ ਉਲੀਕਿਆ, ਤੇ ਹੁਣ ਜਿਹੜੇ ਇੱਥੇ ਵਿੱਚ ਸਾਰੇ ਸੇਵਾਦਾਰ ਆ ਉਹਨਾਂ ਨੇ ਆਪਣਾ ਕਾਰਜ ਕਰਤਾ, ਹੁਣ ਤੁਹਾਡੇ ਹੱਥਾਂ ਦੇ ਵਿੱਚ ਆ ਕਿ ਉਦਣ ਦੇ ਲਈ ਭਾਵੇਂ ਆਪਣਾ ਹੁਣ ਤੋਂ ਹੀ ਟਾਈਮ ਆਪਣਾ ਕੱਢਣਾ ਸ਼ੁਰੂ ਕਰੋ ਤੇ ਆਪਣਾ ਪਹੁੰਚਣਾ ਇੱਥੇ ਆਓ।
ਜੀ ਬਿਲਕੁਲ ਜੀ, ਬਿਲਕੁਲ ਜੀ
ਤੇ ਜਿਵੇਂ ਤੁਹਾਨੂੰ ਪਹਿਲਾਂ ਵੀ ਆਪਾਂ ਆਫ the record ਵੀ ਦੱਸਿਆ ਵੀ ਆਪਾਂ ਤੁਸੀਂ ਆਪਣੇ ਡੇਲੀ ਮਾਧਿਅਮ ਰਾਹੀਂ ਦੱਸੋ ਵੀ ਜਿੰਨੇ ਵੀ ਸੰਗਤ ਆਪਣੀਆਂ ਗੱਡੀਆਂ ਤੋਂ ਬਿਨਾਂ ਪਬਲਿਕ ਟਰਾਂਸਪੋਰਟ ਰਾਹੀਂ ਆ ਸਕਦੇ ਆ ਉਹ ਆਉਣ, ਸਾਡੀ ਨਾਲ ਇਹ ਵੀ ਬੇਨਤੀ ਆ ਵੀ ਸਾਰੇ ਜਾਣੇ ਆਓ, ਲੰਗਰ ਦੇ ਖੁੱਲੇ ਪ੍ਰਬੰਧ ਆ, ਅਸੀਂ ਫ੍ਰੀ ਸਟਾਲ ਦਾ ਵੀ ਇੰਤਜ਼ਾਮ ਕਰ ਰਹੇ ਆ।
ਜੀ ਬਿਲਕੁਲ
ਪਰ ਫਿਰ ਵੀ ਇੱਕ ਬੇਨਤੀ ਕਰਾਂਗੇ, ਕਈ ਵਾਰੀ ਕਈਆਂ ਨੂੰ ਡਾਇਬਟੀਜ਼ ਆ ਜਾਂ ਕੋਈ ਹੋਰ ਕਿਸੇ ਕੋਈ ਮੈਡੀਕਲੀ ਕੋਈ ਪ੍ਰੋਬਲਮ ਆ, ਆਪਣਾ ਕੁਝ ਨਾ ਕੁਝ ਖਾਣ ਲਈ ਜ਼ਰੂਰ ਕੋਲ ਰੱਖਣਾ, ਕਿਉਂਕਿ ਵੱਡੇ ਪ੍ਰੋਗਰਾਮ ਦੇ ਵਿੱਚ ਕਈ ਵਾਰੀ ਹੋ ਸਕਦਾ ਤੁਹਾਨੂੰ ਮਿਲੂ ਸਭ ਕੁਝ, ਦਸ ਪੰਦਰਾਂ ਵੀਹ ਮਿੰਟ ਅੱਗੇ ਪਿੱਛੇ ਹੋ ਸਕਦਾ।
ਜੀ ਨਾਲ ਲੈ ਕੇ ਜੀ ਅੱਗੇ ਪਿੱਛੇ ਹੋ ਸਕਦੇ
ਹਾਂਜੀ ਹਾਂਜੀ ਤੇ ਅਸੀਂ ਇਹ ਵੀ ਬੇਨਤੀ ਕਰਾਂਗੇ ਜਿੱਥੇ ਤੁਸੀਂ ਆਉਣਾ ਤੇ ਨਾਲ ਜਿਹੜਾ ਇਹ ਕਾਰਜ ਆ ਸਾਰਿਆਂ ਦਾ ਸਾਂਝਾ ਆ, ਤੇ ਉਹਦੇ ਲਈ ਸਾਨੂੰ ਤੁਸੀਂ ਆਪਣੀਆਂ ਸੇਵਾਵਾਂ ਦੇ ਲਈ ਵੀ ਜਿਹੜੇ ਵੀਰ ਭੈਣਾਂ ਅੱਗੇ ਆਉਣਾ ਚਾਹੁੰਦੇ ਆ, ਲੰਗਰ ਦੇ ਵਿੱਚ ਸਾਨੂੰ ਬਹੁਤ ਲੋੜ ਆ।
ਜੀ,
ਲੰਗਰ ਦੀ ਜਿਹੜੀ ਸਾਡੀ ਟੀਮ ਆ ਤੇ ਕਹਿੰਦਾ ਸਾਡੀ ਬੈਕਬੋਨ ਹੋਈ ਆ, ਜੇ ਉਹ ਸਾਨੂੰ ਸਹਿਯੋਗ ਨਾ ਕਰਨ ਤਾਂ ਵੱਡੇ ਪ੍ਰੋਗਰਾਮ ਉਲੀਕਣੇ ਸਾਡੇ ਲਈ ਨਾਮੁਮਕਿਨ ਆ।
ਬਿਲਕੁਲ ਮੁਸ਼ਕਿਲ ਹੋ ਜਾਂਦਾ ਜੀ।
ਹਾਂਜੀ ਬਿਲਕੁਲ।
ਲੋ ਜੀ ਦੋਸਤੋ, ਸਰਦਾਰ ਮਨਜਿੰਦਰ ਸਿੰਘ ਬਾਸੀ ਸਾਹਿਬ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਕਬੱਡੀ ਫੈਡਰੇਸ਼ਨ ਆਫ New Zealand ਦੀ ਤੇ Takanini ਗੁਰਦੁਆਰਾ ਸਾਹਿਬ ਦੀ ਜਿੰਨੀ ਵੀ ਪ੍ਰਬੰਧਕ ਕਮੇਟੀ ਹੈ ਉਹਦੀ ਰੀੜ੍ਹ ਦੀ ਹੱਡੀ ਹੈ। ਸਾਰਿਆਂ ਨੂੰ ਪਿਆਰ ਦਿੰਦੇ ਨੇ, ਬੱਚਿਆਂ ਨੂੰ ਗਲਵੱਕੜੀ 'ਚ, ਵੱਡਿਆਂ ਦਾ ਆਸ਼ੀਰਵਾਦ ਲੈਂਦੇ ਤੇ ਨਾਲ ਦਿਆਂ ਨੂੰ ਹਮੇਸ਼ਾ ਨਾਲ ਲੈ ਕੇ ਚੱਲਦੇ ਨੇ। ਬੜੇ ਪਿਆਰੇ ਮੈਸੇਜ ਉਹਨਾਂ ਨੇ ਦਿੱਤੇ ਹੈ ਸਾਡੇ ਰੇਡੀਓ ਦੇ ਉੱਤੇ ਤੇ ਸਾਰੀ ਸੰਗਤਾਂ ਨੂੰ, ਸਮੁੱਚੀ ਜਿਹੜੀ ਇੱਥੇ ਰਹਿੰਦੇ ਨੇ Punjabi, ਉਹਨਾਂ ਨੂੰ ਰਿਕੁਐਸਟ ਹੈ ਕਿ ਅੱਠ ਦਸੰਬਰ ਦਿਨ ਐਤਵਾਰ ਨੂੰ ਗੁਰਦੁਆਰਾ Takanini ਸਾਹਿਬ ਦੇ ਵਿੱਚ ਜਿਹੜਾ ਦੂਜਾ ਕਬੱਡੀ ਦਾ ਮਹਾਕੁੰਭ ਹੋ ਰਿਹਾ, ਛੇ ਟੀਮਾਂ ਉੱਥੇ ਭਾਗ ਲੈਣਗੀਆਂ। ਉਹਨਾਂ ਨੇ ਬੜੇ ਵਿਸਤਾਰ ਦੇ ਨਾਲ ਸਾਰਾ ਆਪਾਂ ਨੂੰ ਜਾਣਕਾਰੀ ਦਿੱਤੀ ਹੈ। ਤੁਸੀਂ ਹੁਮ ਹੁਮ ਆ ਕੇ ਪਹੁੰਚੋ, ਹਰ ਚੀਜ਼ ਦਾ ਜਿਹੜਾ ਪ੍ਰਬੰਧ ਹੈ ਉਹ ਕੀਤਾ ਗਿਆ, ਬਸ ਤੁਹਾਡੀ ਉਡੀਕ ਹੈ। ਭਾਜੀ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ,
ਧੰਨਵਾਦ ਜੀ ਤੁਹਾਡਾ ਤੇ ਤੁਹਾਡੀ ਸਮੁੱਚੀ ਟੀਮ ਦਾ।
ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।